ਲਵਲੀਨ ਦਾ ਬ੍ਰਾਂਡ ਜਿਹੜਾ ਕਿ 5 ਮੀਟਰ ਸੂਟ 950 ਦਾ। ਡਿਜ਼ਾਈਨ ਚੈੱਕ ਕਰ ਲਓ ਵੀਰੇ, ਆ ਸਾਰੇ ਡਿਜ਼ਾਈਨ 950 ਦੀ ਰੇਂਜ। ਬ੍ਰਾਂਡ ਵੀ ਤੁਹਾਨੂੰ ਅਲੱਗ-ਅਲੱਗ ਤਾਂ ਦਿਖਾ ਰਹੇ ਹਾਂ ਕਿ ਜਿਹੜਾ ਅਸੀਂ ਵੀਡੀਓ ਦੇ ਵਿੱਚ ਦੱਸੀਦਾ ਕਿ ਤਮੰਨਾ ਦਾ, ਏਕੇ ਟੈਕਸ ਦਾ, ਲਵਲੀਨ ਦਾ, ਤਾਂ ਕੋਈ ਵੀ ਗਲਤ ਕੰਮ ਨਹੀਂ ਹੁੰਦਾ ਜੀ। ਆ ਦੇਖੋ, ਗਜ ਗਜ ਤੇ ਮੋਹਰ ਹੁੰਦੀ ਹੈ, ਪੱਟੀ ਲੱਗੀ ਹੁੰਦੀ ਹੈ, ਪੈਕ ਥਾਨ ਮੰਗਾ ਕੇ। ਕੋਈ ਅੰਬਰਸਰੀ ਮਾਲ ਨਹੀਂ, ਕੋਈ ਚਾਲੂ ਮਾਲ ਨਹੀਂ, ਕੋਈ 50 ਰੁਪਏ ਨਹੀਂ ਕਹਿੰਦੇ, ਕੋਈ 100 ਰੁਪਏ ਨਹੀਂ ਕਹਿੰਦੇ, ਲੇਕਿਨ ਬਾਜ਼ਾਰ ਨਾਲੋਂ ਘੱਟ ਤੇ ਵਾਜਬ ਰੇਟ ਦਿੰਦੇ ਆ। ਜਵਾਬਦਾਰੀ ਹੈ, ਕੋਈ ਇਸ ਰੇਂਜ 'ਚ ਸੂਟ ਦੇ ਜੇ। ਜਾਰਜਟ ਦੇ ਉੱਤੇ, ਬਰਬਰੀ ਬੇਸ ਦੇ ਉੱਤੇ ਸੂਟ ਲੈ ਕੇ ਆ ਰਹੇ ਆ ਵੀਰੇ, ਉਹ ਵੀ ਬ੍ਰਾਂਡਡ। ਇੱਧਰ ਦੇਖੋ, ਡਿਜ਼ਾਈਨ ਦੇਖੋ।
ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਤੁਹਾਡਾ ਬਹੁਤ ਪਿਆਰ ਮਿਲ ਰਿਹਾ, ਮੇਰੀਆਂ ਭੈਣਾਂ ਦਾ ਬਹੁਤ ਪਿਆਰ ਮਿਲ ਰਿਹਾ। ਰਸ਼ ਕਾਫੀ ਹੋ ਜਾਂਦਾ ਜੀ, ਸੂਟ ਨਹੀਂ ਕੱਟੇ ਜਾਂਦੇ ਕਈ, ਇਸ ਕਰਕੇ ਅਸੀਂ ਪਹਿਲਾਂ ਐਂ ਲਾ ਲਓ ਕਿ ਸੁਬਾਹ ਹੀ ਕੱਟ ਕੇ ਰੱਖੀਦਾ ਮਾਲ। ਸਾਰਾ ਬ੍ਰਾਂਡਡ ਮਾਲ ਮਿਲਦਾ ਤੁਹਾਨੂੰ ਗੋਠੀ ਵਾਲੇ ਸ਼ੋਪ ਤੇ, ਤੇ ਵਧੀਆ ਕੱਪੜਾ ਹੁੰਦਾ। ਕਿਉਂ ਸਾਹਿਲ ਭਾਜੀ?
ਬਿਲਕੁਲ ਜੀ ਭਾਜੀ, ਡੇਲੀ ਕੱਟੀ ਦਾ, ਬਿਨਾ ਨਾਗਾ ਕੱਟੀ ਦਾ।
ਆਹ ਦੇਖੋ ਜੀ, ਜਿਵੇਂ ਕਿ ਹੁਣ ਆਪਣੇ ਕੋਲ ਆਈਟਮ ਹੈ, ਬ੍ਰਾਂਡ ਉਹ ਕਿਹਾ ਤਾਂ ਬ੍ਰਾਂਡ ਹੀ ਹੋਏਗਾ ਭਾਜੀ।
ਬਿਲਕੁਲ ਜੀ, ਆ ਦੇਖੋ, ਤਮੰਨਾ ਦਾ ਬ੍ਰਾਂਡ ਖੋਲ ਰਿਹਾ ਭਾਈ ਸਾਹਿਬ, ਪਲੇਨ ਬਾਟਮ ਦੇ ਨਾਲ ਡਿਜੀਟਲ ਪ੍ਰਿੰਟ ਸ਼ਰਟ।
ਆਹ ਚੈੱਕ ਕਰਾਓ ਜੀ, ਆਹ ਦੇਖੋ ਜੀ, ਆਹ ਆ ਗਈ ਸ਼ਰਟ।
ਕਲਰ ਚੈੱਕ ਕਰਾਓ, ਡਿਜ਼ਾਈਨ ਚੈੱਕ ਕਰਾਓ।
ਗੋਠੀ ਵਾਲੇ ਦੇ ਤੁਹਾਨੂੰ ਬ੍ਰਾਂਡ ਸੂਟ ਮਿਲਣਗੇ, ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈ ਜੀ। ਆਪਣੇ ਕੋਲ ਸਾਰਾ ਮਾਲ ਭਾਜੀ, ਨੀਚੇ ਸਟੂਡੀਓ ਬਣਿਆ ਹੋਇਆ, ਪ੍ਰਿੰਟ ਸਟੂਡੀਓ, ਉੱਥੇ ਤੁਸੀਂ ਕੱਟ ਕੇ ਲਾ ਦਿੰਦੇ ਹੋ ਡਿਜ਼ਾਈਨ ਬਾਈ।
ਮੈਂ ਕਿਹਾ ਪੂਰਾ ਪ੍ਰਿੰਟ ਸਟੂਡੀਓ ਬਣਿਆ ਜੀ। ਬਿਲਕੁਲ ਜੀ ਬਿਲਕੁਲ, ਏਦਾਂ ਹੀ ਕਰੀਦਾ।
ਜਿਹੜਾ ਸੂਟ ਲੈਣਾ ਤੁਸੀਂ ਉਹੀ ਮਿਲ ਜਾਣਾ, 350 ਦਾ, 450 ਦਾ, 550 ਦਾ, 600 ਦਾ, 1000 ਦਾ, 1100 ਦਾ। ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਕੱਟ ਕੁੱਟ ਕੇ ਮਾਲ ਲਗਾਉਂਦੇ ਹਾਂ। ਕਿਉਂ ਸਾਹਿਲ ਭਾਜੀ?
ਮੈਂ ਕਿਹਾ ਜਮਾ ਜੀ, ਆਹ ਦੇਖੋ, ਆਹ ਰੱਸੀਆਂ ਵੱਜੀਆਂ, ਜਿਵੇਂ ਟਰੱਕਾਂ 'ਚੋਂ ਮਾਲ ਲੈਂਦਾ ਉਵੇਂ ਅਸੀਂ ਉੱਪਰ ਚੜਾ ਲਈਦਾ ਤੇ ਕੱਟ ਕੱਟ ਕੇ ਫੇਰ ਪ੍ਰਿੰਟ ਸਟੂਡੀਓ ਚਲਾਈਦਾ।
ਹਾਂ, ਹੁਣ ਤੁਸੀਂ ਦੇਖੋ, ਜਿਵੇਂ ਕਿ ਹੁਣ ਏਕੇ ਟੈਕਸ ਦਾ ਹੈ, ਭਾਜੀ ਕੋਲ ਜਿਵੇਂ ਮੋਹਰ ਲੱਗੀ ਹੈ, ਏਕੇ ਟੈਕਸ ਦਾ ਸੂਟ ਹੈ ਤਾਂ ਏਕੇ ਟੈਕਸ ਦਾ ਹੀ ਦਵਾਂਗੇ, ਇਹੀ ਰੇਟ ਤੇ ਮਿਲੂਗਾ। ਜਿਹੜਾ ਘੱਟ ਰੇਟ ਕਹਿੰਦਾ ਭਾਜੀ ਉਹੀ ਮਿਲੂਗਾ।
ਬਿਲਕੁਲ ਜੀ ਬਿਲਕੁਲ, ਜਿਹੜਾ ਰੇਟ ਕਵਾਂਗੇ ਉਹੀ ਰੇਟ ਮਿਲੂਗਾ। ਆ ਸਾਰੇ ਡਿਜ਼ਾਈਨਾਂ ਤੇ ਇੱਕ ਵਾਰ ਫੇਰ ਨਜ਼ਰ ਮਰਾ ਦਿਓ। ਆਹ ਦੇਖੋ ਜੀ, ਆ ਸਾਰੇ ਏਕੇ ਟੈਕਸ, ਤਮੰਨਾ, ਠੀਕ ਹੈ ਜੀ, ਤੇ ਲਵਲੀਨ ਬ੍ਰਾਂਡਡ ਸੂਟ ਨੇ।
ਨਿਗਾਹ ਕਰਾ ਦਿਓ ਭਾਜੀ।
ਇਹ ਸਾਰੇ ਤੁਹਾਨੂੰ ਮਿਲਨੇ ਆ ਆਪਣੇ ਕੋਲੇ, ਪੂਰੇ ਸੂਟਾਂ ਦਾ ਕੱਪੜਾ ਮਿਲੂਗਾ।
ਆ ਜਿਵੇਂ ਹੁਣ ਲਵਲੀਨ ਭਾਜੀ ਨੇ ਦਿਖਾਇਆ ਭਾਜੀ, ਆ ਦੇਖੋ ਹੁਣ ਲਵਲੀਨ ਬ੍ਰਾਂਡ ਹੈ, ਖੋਲ ਕੇ ਦਿਖਾ ਦੇ।
ਆਹ ਤਾਂ ਖੋਲ ਕੇ ਦਿਖਾ ਦਿਓ ਭਾਜੀ, ਦਿਖਾ ਦਿਓ।
ਪੈਕ ਪੈਕ ਮਾਲ ਹੁੰਦਾ। ਆ ਦੇਖੋ, ਬ੍ਰਾਂਡ ਹੈ, ਕੋਈ ਇਹੋ ਜੀ ਗੱਲ ਨਹੀਂ ਜਿਵੇਂ ਸਾਹਿਲ ਭਾਜੀ ਨੇ ਕਿਹਾ। ਆ ਦੇਖੋ ਭਾਜੀ, ਵੀਡੀਓ ਬਣਾਉਣ ਦਾ ਮਕਸਦ ਕੀ ਹੈ?
ਆਹ ਦੇਖੋ ਜੀ ਲਵਲੀਨ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਵੀਰੇ, ਜਿਹੜਿਆਂ ਨੂੰ, ਮੇਰੀਆਂ ਭੈਣਾਂ ਨੂੰ ਜਾਂ ਵੀਰਾਂ ਨੂੰ ਕਨਫਿਊਜ਼ਨ ਹੈ ਕਿ ਸੂਟ ਦਾ ਕੱਪੜਾ ਪੂਰਾ ਨਹੀਂ ਹੁੰਦਾ, ਜਾਂ ਜਿਹੜੇ ਕਹਿੰਦੇ ਆ ਕਿ ਗੋਠੀ ਵਾਲੇ ਟੋਟੇ ਵੇਚਦੇ ਆ, ਤਾਂ ਜਮਾ ਗਲਤ ਹੈ ਵੀਰੇ।
ਉਹ ਮੈਂ ਦੱਸਦਾ ਜੀ ਭਾਜੀ, ਮੈਂ ਦੱਸਦਾ ਕਨਫਿਊਜ਼ਨ ਕੀ ਹੋ ਜਾਂਦੀ ਹੈ।
ਪੂਰਾ 5 ਮੀਟਰ ਸੂਟ।
ਰਸ਼ ਕਾਫੀ ਹੁੰਦਾ ਜੀ, ਕਈ ਵਾਰ ਸੂਟ ਗਲਤ ਕੱਟਿਆ ਜਾਂਦਾ ਮੁੰਡੇ ਤੋਂ, ਉਹ ਗਲਤ ਪੀਸ ਚੱਲ ਜਾਂਦਾ ਹੈ, ਤੇ ਉਹ ਮੇਰੀ ਭੈਣ ਤੋਂ ਅਸੀਂ ਸ਼ਮਾ ਚਾਹੁੰਦੇ ਹਾਂ।
ਬਿਲਕੁਲ ਜੀ ਬਿਲਕੁਲ,
ਆਹ ਦੇਖੋ, ਰਸ਼ ਕਾਫੀ ਹੁੰਦਾ, ਐਵੇਂ ਮਾਲ ਆਂਦਾ, ਅਸੀਂ ਕਟਿੰਗ ਕਰਕੇ ਸੂਟ ਪੂਰੇ ਤਰੀਕੇ ਦੇ ਨਾਲ ਲਾਉਂਦੇ ਆ ਜੀ। ਜਿਹੜਾ ਬ੍ਰਾਂਡ ਹੁੰਦਾ ਉਹ ਬ੍ਰਾਂਡ ਹੀ ਹੋਏਗਾ।
ਬ੍ਰਾਂਡ ਹੀ ਹੋਏਗਾ।
ਸਾਰੇ ਬ੍ਰਾਂਡ ਪ੍ਰਿੰਟ ਹੀ ਹੈ ਜਿਹੜੇ ਤੁਸੀਂ ਦੇਖਦੇ ਹੋ, ਮੈਚਿੰਗ ਸੂਟ ਹੈ ਬਰਬਰੀ ਦੇ, ਬਹੁਤ ਸੋਹਣੇ ਸੋਹਣੇ ਕਲਰ ਚਾਰਟ ਇਹਦੇ ਚ ਆਏ ਹੈ। ਇਹ ਸਾਰੇ ਬ੍ਰਾਂਡਡ ਤੁਹਾਨੂੰ ਮਿਲਣੇ ਗੋਠੀ ਵਾਲੇ।
ਮੈਂ ਕਿਹਾ ਭਾਜੀ, ਨਵੀਆਂ ਆਈਟਮਾਂ ਕਾਟਨ ਦੇ, ਪਿਓਰ ਕਾਟਨ ਦੇ ਸੂਟ, ਸਲਵਾਰਾਂ ਤੇ ਵਰਕ ਵਾਲੇ ਭਾਜੀ।
ਭਾਜੀ, ਕੀ ਰੇਟ?
ਰੇਟ ਅੱਧੇ ਤੁਹਾਨੂੰ ਪਤਾ, 550, 650, 600, 750, ਤਿੰਨ।
ਹਾਂ, ਕੀ ਲੱਗਿਆ?
ਡਿਜ਼ਾਈਨ ਦੇਖੋ, ਆ ਆਊਗੀ ਇਹਦੀ ਸ਼ਰਟ ਜੀ, ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੈ, ਫੋਟੋ ਵਾਲੇ ਆਰਟੀਕਲ ਹੈ, 600 ਰੁਪਏ ਦਾ ਸੂਟ ਹੈ ਭਾਜੀ, ਸਲਵਾਰ ਦੇ ਪੌਂਚਿਆਂ ਤੇ।
ਚੱਕ ਕੇ ਦਿਖਾ ਦਿਓ ਗੋਰੀ ਭਾਜੀ, ਮਾੜਾ ਜਿਹਾ ਚੱਕ ਕੇ ਦਿਖਾ ਦਿਓ।
ਲਓ ਜੀ, ਡਿਜ਼ਾਈਨ ਦੇਖੋ, ਸਾਰੇ ਨਵੇਂ ਡਿਜ਼ਾਈਨ ਆਏ ਆ ਭਾਜੀ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ ਆ।
ਚੱਕ ਕੇ ਦਿਖਾ ਦਿਓ ਪ੍ਰਦੀਪ ਜੀ।
ਵੀਰ ਜੀ, ਬੋਟਮ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਬੁਟੀਕ ਦਾ ਪੀਸ ਹੈ, ਬੁਟੀਕ ਦਾ ਪੀਸ ਹੈ। ਚੈੱਕ ਕਰੋ ਪਹਿਲਾਂ, ਥ੍ਰੈਡ ਵਰਕ ਦਾ ਕੰਮ ਕੀਤਾ ਹੋਇਆ ਵੀਰ ਜੀ।
ਉੱਪਰ ਚੱਕ ਕੇ ਦਿਖਾ ਦਿਓ ਪ੍ਰਦੀਪ ਜੀ।
ਭਾਜੀ, ਥ੍ਰੈਡ ਵਰਕ ਭਾਜੀ।
ਅੱਛਾ।
ਥ੍ਰੈਡ ਵਰਕ, A class suit ਤੇ A class ਦੁਪੱਟਾ ਭਾਜੀ। ਰੇਟ ਪਤਾ ਕੀ ਹੈ?
ਕੀ ਰੇਟ ਹੈ ਜੀ?
ਮੈਂ ਕਹਿੰਦਾ ਬਾਜ਼ਾਰ ਚ ਵਿਕਦਾ 2000 ਰੁਪਏ ਦਾ, ਨਾਲ ਬਾਜੂ ਦੇ ਵਰਕ ਹੈ, ਬਾਜੂ ਦੇ ਵਰਕ ਹੈ, ਘੇਰੇ ਤੇ ਵਰਕ ਹੈ। ਸਾਡਾ ਰੇਟ ਹੈ 650 ਰੁਪਏ ਦਾ।
650 ਦਾ।
650 ਰੁਪਏ ਦਾ ਰੇਟ ਹੈ। ਔਰ ਕੱਪੜਾ ਵੇਖ ਵੀਰੇ, ਥ੍ਰੈਡ ਦਾ ਵਰਕ ਦੇਖ।
ਕਿੰਨਾ ਦਾ ਰੇਟ ਹੈ?
650 ਵੀਰੇ, 650।
ਕਿੰਨਾ ਦਾ?
ਆਹ ਸੂਟ ਦਾ।
ਕਿੰਨਾ ਦਾ ਰੇਟ 650 ਦਾ?
ਗੋਠੀ ਵਾਲਿਆਂ ਦਾ।
ਗੋਠੀ ਵਾਲਿਆਂ ਦਾ।
ਭਾਜੀ, ਨਵੀਆਂ ਚੀਜ਼ਾਂ ਦਵਾਂਗੇ। ਅਗਲਾ ਆਰਟੀਕਲ ਆ ਗਿਆ ਭਾਜੀ। ਇਹ ਵੀਰ ਜੀ ਹੈਗਾ ਬੋਟਮ ਤੇ ਵਰਕ, ਫੈਂਸੀ ਦੁਪੱਟਾ। ਆਹ ਫਰੰਟ ਹੈ ਵੀਰ ਜੀ, A class piece ਹੈ। ਆਹ ਬੋਟਮ ਹੈ ਵੀਰ ਜੀ, A class piece ਹੈ। ਆਹ ਦੁਪੱਟਾ ਵੀਰ ਜੀ, A class piece ਹੈ। ਰੇਟ ਹੈ 600 ਰੁਪਏ ਦਾ, 600 ਰੁਪਏ। ਬੋਟਮ ਤੇ ਵਰਕ 600 ਰੁਪਏ, ਫੈਂਸੀ।
ਇਦੋਂ ਵੀ ਘੱਟ ਹੈ ਭਾਜੀ, ਪ੍ਰਿੰਟ ਦੇਖੋ।
ਵਾਹ ਜੀ ਵਾਹ।
ਜਗਦੇ ਪ੍ਰਿੰਟ ਹੈ ਭਾਜੀ, ਪਿਓਰ ਕਾਟਨ।
ਨਹੀਂ ਮਿਲਣੇ ਵੀਰੇ, ਨਹੀਂ ਮਿਲਣੇ, ਇਹੋ ਜਿਹੇ ਪ੍ਰਿੰਟ ਦੇਖੋ ਨਹੀਂ ਮਿਲਣੇ।
ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਪ੍ਰਦੀਪ ਜੀ। ਆ ਲੋ, ਦੁਪੱਟਾ ਟਾਈ ਐਂਡ ਟਾਈ, 550 ਰੁਪਏ।
550 ਦਾ ਜੀ।
550।
ਧਮਾਕੇ ਹੋਣਗੇ ਨਵੇਂ ਨਵੇਂ। ਇੱਕ ਹੋਰ ਧਮਾਕਾ ਲਓ ਭਾਜੀ, ਆਹ ਸ਼ਰਟ ਤੇ ਕਰੋ ਜੀ। ਆਹ ਕਾਟਨ ਦੀ ਸ਼ਰਟ ਹੈ, ਆਹ ਬੋਟਮ ਤੇ ਵਰਕ ਹੈ, ਆਹ ਪਿੱਕ ਹੈ। ਰੇਟ ਹੈ ਰਜਨ 600 ਰੁਪਏ ਦਾ, 600 ਰੁਪਏ ਦਾ ਵੀਰੇ, 600 ਦਾ।
ਉਹ ਜਾਨੇ ਕਿੱਥੇ ਉੱਪਰ?
600 ਦਾ ਵੀਰੇ, ਵੀਰੇ, 600 ਦਾ, ਬੋਟਮ ਤੇ ਵਰਕ ਵਾਲੇ।
ਹਾਂਜੀ।
ਜਿੰਨੇ ਸੂਟ ਆਏ ਹੈ, Number 1, number 1 suit.
ਹਾਂਜੀ। Number 1 suit.
Number 1 suit ਭਾਜੀ।
ਕਾਟਨ ਦੇ।
ਕਾਟਨ ਦਊਂਗਾ ਕੋਈ।
Pure cotton.
ਮੈਂ ਕਹਿੰਦਾ ਪਿਓਰ ਕਾਟਨ ਦਊਂਗਾ, ਉਹ ਰੇਟ ਦਊਂਗਾ ਪੂਰੇ ਬਾਜ਼ਾਰ ਨਾਲ ਅੱਧੇ।
ਦੇਖ ਲਓ, ਰੇਟ ਅੱਧੇ।
ਉਹ ਵੀਰੇ, ਕੀ ਗੱਲ ਕਰੇ ਨਾ ਭਾਜੀ, ਕੱਪ ਵਾਲੇ ਕੈਮਰਾ।
ਪਿਓਰ ਕਾਟਨ ਦੇ ਸੂਟ ਤੁਸੀਂ ਕਹਿ ਰਹੇ ਹੋ ਰੇਟ ਅੱਧੇ।
ਰੇਟ ਅੱਧੇ, ਜਿਵੇਂ ਕਿ ਆਹ ਆਰਟੀਕਲ ਹੈ।
ਹਾਂਜੀ।
ਆਹ ਇਹਦੀ ਬੋਟਮ ਹੈ।
ਬੋਟਮ ਤੇ ਵਰਕ ਹੈ।
ਤੇ ਆਹ ਦੇਖੋ ਭਾਜੀ, ਬ੍ਰਾਂਡ।
ਵਾਕਈ ਪ੍ਰਦੀਪ ਜੀ, ਤੁਸੀਂ ਤਾਂ SKSR company ਦਾ ਬ੍ਰਾਂਡ ਦਿਖਾ ਰਹੇ ਹੋ।
SR ਭਾਜੀ, SR।
SR company ਦਾ।
ਆਹ ਵੀਰ ਜੀ, ਇਹਦੀ ਸ਼ਰਟ ਹੈ।
ਪ੍ਰਿੰਟ ਵੀ ਬਹੁਤ ਸੋਹਣਾ ਭਾਜੀ।
ਆਹ ਸ਼ਰਟ ਹੈ ਵੀਰ ਜੀ।
ਲਓ ਜੀ।
A class piece ਹੈ।
ਰੇਟ ਪਤਾ ਕੀ ਹੈ?
ਹਾਂਜੀ।
650 ਰੁਪਏ ਦਾ, ਬੋਟਮ ਤੇ ਵਰਕ ਨਾਲ, ਲੈਸਾਂ ਨਾਲ ਜੜਿਆ ਹੋਇਆ ਭਾਜੀ। 600 ਰੁਪਏ ਦਾ ਜੀ।
ਲਓ ਜੀ, 600 ਰੁਪਏ ਦਾ ਸੂਟ ਦੇ ਰਹੇ ਆ ਪ੍ਰਦੀਪ ਜੀ, ਬਹੁਤ ਸੋਹਣਾ। ਅਗਲਾ ਆਰਟੀਕਲ ਚਲੋ ਪ੍ਰਦੀਪ ਜੀ।
ਅਗਲਾ ਆਰਟੀਕਲ ਭਾਜੀ ਪਿਓਰ ਕਾਟਨ ਹੈ ਜੀ।
ਪਿਓਰ ਕਾਟਨ ਦਾ ਸੂਟ ਹੈ ਵੀਰੇ, ਸਲਵਾਰ ਦੇ ਪੌਂਚਿਆਂ ਤੇ ਵਰਕ ਆਊਗਾ ਪ੍ਰਦੀਪ ਜੀ।
ਇਹ ਆਹ ਪਿੱਕ ਹੈ ਭਾਜੀ।
ਸ਼ਰਟ ਆਊ ਬਹੁਤ ਸੋਹਣੀ ਪ੍ਰਿੰਟਡ। ਇਹ 550 ਦਾ ਭਾਜੀ, ਉਦੋਂ ਵੀ ਘੱਟ ਲਓ।
550 ਦਾ ਵੀਰ ਜੀ। ਉਸ ਤੋਂ ਵੀ ਘਟ ਗਿਆ ਜੀ।
ਮੈਂ ਕਹਿੰਦਾ ਰੇਟ ਭਾਜੀ ਤੁਸੀਂ ਵਾਕਈ ਦੁਪੱਟਾ ਕੋਟਾ ਡੋਰੀਆ।
ਦੇਖੋ, ਜੇ ਘਟਦੇ ਆ ਘਟਾਵਾਂਗੇ, ਵੱਧਦੇ ਆ ਵਧਾਵਾਂਗੇ, ਸ਼ੇਰ ਵੀ ਆ ਕੋ ਰੇਟ ਚੱਲਦਾ ਆਪਣਾ ਵੀ।
ਹਾਂਜੀ ਹਾਂਜੀ।
ਸ਼ਹਿਰ ਦੀ ਨੰਬਰ 1 ਦੁਕਾਨ ਹੈ, ਮਾਲਵੇ ਦਾ ਸਾਡਾ ਵੱਡਾ ਸ਼ੋਰੂਮ ਹੈ ਗੋਠੀ ਵਰਲਡ। ਆਪਾਂ ਲੈ ਕੇ ਆਏ ਬੋਟਮ ਦੇ ਵਰਕ ਵਾਲੇ ਸੂਟ।
ਪ੍ਰਦੀਪ ਜੀ, ਰੇਟ ਘਟਦੇ ਹੀ ਆ, ਵੱਧਦੇ ਨਹੀਂ ਹੈ ਆਪਣੇ।
ਵੀ ਗੋਠੀ ਵਾਲੇ ਘਟਦੇ ਆ ਜੀ, ਪੂਰੇ ਬਾਜ਼ਾਰ ਦੀ ਜਵਾਬ ਦੇ ਘਟਦੇ ਆ।
ਹਾਂ, ਸ਼ੇਅਰ ਮਾਰਕੀਟ 'ਚ ਵਾਧੇ, ਆਪਣੇ ਤਾਂ ਘਟਣ ਗਈ ਭਾਜੀ।
ਲੋਕੀ ਕਹਿੰਦੇ ਵੱਧ ਗਏ, ਵੱਧ ਗਏ, ਨਹੀਂ, ਕੱਪੜੇ ਰੇਟ ਘਟ ਗਏ ਵੀਰ ਜੀ।
ਹਾਂ,
ਕੱਪੜੇ ਰੇਟ ਘਟ ਚੁੱਕੇ ਆ। ਬਾਜ਼ਾਰ ਲੋਕੀ ਦੁਕਾਨਦਾਰ ਕਹਿੰਦੇ ਕੱਪੜੇ ਰੇਟ ਵੱਧ ਗਏ, ਆਪਣੇ ਘਟ ਚੁੱਕੇ ਆ। ਅੱਜ ਯਕੀਨ ਮੰਨੋ 1100 ਵਾਲਾ ਸੂਟ ਦੇ ਰਹੇ ਆ, ਪਰ 550 ਰੁਪਏ। ਚੈੱਕ ਦੀ ਕਮੀਜ਼ ਹੈ, ਚੈੱਕ ਦੀ ਕਮੀਜ਼ ਹੈ ਭਾਜੀ, ਕੋਟਨ ਦੀ ਸਲਵਾਰ ਹੈ, ਬੋਟਮ ਤੇ ਵਰਕ ਹੈ, ਗੋਟਾ ਡੋਰੀ ਦੁਪੱਟਾ ਹੈ।
ਚੈੱਕ ਦੀ ਕਮੀਜ਼ ਹੈ ਜੀ। ਹਾਂਜੀ ਹਾਂਜੀ, ਕਾਟਨ ਦੀ ਸਲਵਾਰ ਦੇਖੋ, ਦੁਪੱਟਾ ਗੋਟਾ ਡੋਰੀਆ, 550 ਭਾਜੀ।
ਰੇਟ ਦਾ 550 ਵੀਰੇ।
ਫੋਟੋਆਂ ਵਾਲੇ ਪੀਸ ਹੈ ਭਾਜੀ।
ਹਾਂ, ਇਹ ਕੱਲਾ ਕੱਲਾ ਵੀ ਸਕਰੀਨ ਦੇਖੋ ਭੈਣ ਜੀ, ਆਹ ਦੇਖੋ ਜੀ।
ਲਓ ਜੀ, ਵੀ ਨੈਕ ਬਾਟਮ ਤੇ ਵਰਕ ਹੈ,
ਪਹਿਲੀ ਗੱਲ ਤਾਂ ਮੇਰੇ ਵੀਰ ਆਹ ਪ੍ਰਿੰਟ ਹੀ ਨਹੀਂ ਮਿਲਣਾ ਸੂਟ, ਪ੍ਰਿੰਟ ਤੇ ਕਰ ਪਹਿਲਾਂ ਹੈ ਕਹਿੰਦੇ ਇਹ ਵੀਰੇ ਉਹ ਪ੍ਰਿੰਟ ਨੇ ਲੱਭ ਲੱਭ ਕੇ ਲੈਂਦੇ ਗੋਠੀ ਵਾਲੇ।
ਪ੍ਰਿੰਟ ਬਹੁਤ ਸੋਹਣਾ ਭਾਜੀ। ਵਾਕਈ ਮੈਂ ਕਹਿੰਦਾ ਲਓ ਫੋਟੋਆਂ ਵਾਲੇ ਐ ਡਿਜ਼ਾਈਨਰ, 550 ਭਾਜੀ।
ਆਹ ਪਿੱਕ ਲੱਗੀ ਹੈ ਜੀ, ਰੇਟ ਕਰਦੇ ਬੋਟਮ ਤੇ ਵਰਕ ਦਿਖਾ ਦੇ।
ਸਲਵਾਰ ਦੇ ਪੌਂਚਿਆਂ ਤੇ ਵਰਕ ਹੈ, ਦੁਪੱਟਾ ਕੋਟਾ ਡੋਰੀਆ, ਗਰਲਿਸ਼ ਪੀਸ ਹੈ ਸਾਰੇ ਭਾਜੀ।
ਆ ਲਓ ਜੀ, ਆਹ ਬੋਟਮ ਹੈ ਜੀ, ਇਹ ਆਹ ਦੁਪੱਟਾ ਵੀਰੇ, ਰੇਟ ਦੱਸ ਦੇ।
ਦੁਪੱਟਾ ਵੀ ਫੈਂਸੀ ਹੈ, 550।
ਅਗਲਾ ਆਰਟੀਕਲ ਆਇਆ, ਆ ਸਾਰੇ ਬੋਟਮ ਵਰਕ ਲੈ ਕੇ ਆਏ ਯਾਰ। ਇਹ ਆਹ ਫਰੰਟ ਹੈ ਜੀ, ਪਹਿਲਾਂ ਫਰੰਟ ਚੈੱਕ ਕਰੋ ਵੀਰੇ,
ਲਓ ਜੀ, ਹਾਂਜੀ, ਫਰੰਟ ਦੇਖੋ ਕਿੱਡਾ ਸੋਹਣਾ ਜੀ।
ਕਿੰਨਾ ਸੋਹਣਾ ਫਰੰਟ ਵੀਰ ਜੀ। ਤੇ ਆਹ ਵੀਰ ਜੀ ਇਹਨਾਂ ਬੋਟਮ ਤੇ ਵਰਕ ਵੀਰ ਜੀ,
ਆਹ ਸਲਵਾਰ ਦੇ ਪੌਂਚਿਆਂ ਤੇ ਵਰਕ ਹੈ, ਸਾਰੇ ਫੋਟੋ ਵਾਲੇ ਡਿਜ਼ਾਈਨ ਆਣਗੇ ਵੀਰ ਜੀ। ਆ ਲਓ ਭੈਣਾਂ ਮੇਰੀ, ਇਹ ਦੁਪੱਟਾ ਗੋਟਾ ਡੋਰੀ ਹੈ ਜੀ।
ਤੇ ਦੁਪੱਟਾ ਕਿਹੜਾ ਭਾਜੀ? ਗੋਟਾ ਡੋਰੀ ਦਾ ਭਾਜੀ। ਅਗਲਾ ਆਰਟੀਕਲ ਭਾਜੀ, ਇਹ ਦਿਲ ਵਾਲਾ ਡਿਜ਼ਾਈਨ ਵੀਰੇ।
ਲਓ ਜੀ, ਦਿਲ ਵਾਲਾ ਭਾਜੀ।
ਜੋ ਵੀ ਆਈਟਮਾਂ ਨਵੀਆਂ ਆਏ ਨੇ, ਬੋਟਮ ਤੇ ਵਰਕ ਵਾਲੇ, ਦੁਪੱਟੇ ਦੇ ਵਰਕ ਵਾਲੇ, ਲੈਸਾਂ ਵਾਲੇ, ਪੌਂਚਿਆਂ ਦੇ ਵਰਕ ਵਾਲੇ, ਸਾਰੀ ਆਈਟਮਾਂ ਦਿਖਾਊਂਗਾ। ਵੀਡੀਓ ਪੂਰੀ ਦੇਖੋ ਵੀਰੇ, ਵੀਡੀਓ ਪੂਰੀ ਦੇਖੀ, ਨਵੇਂ ਨਵੇਂ ਚੀਜ਼ਾਂ ਮਿਲਣਗੀਆਂ, ਡਿਜ਼ਾਈਨ ਬਹੁਤ ਸੋਹਣੇ ਮਿਲਣਗੇ, ਰੇਟ ਬਹੁਤ ਘੱਟ ਮਿਲੂਗਾ, ਰੂਟੀਨ ਬੇਸ ਸੂਟ ਮਿਲੂਗਾ, ਪਾਰਟੀ ਵੇਅਰ ਸੂਟ। ਆਹ ਮੇਰੀ ਦੁਕਾਨ ਤੇ ਲੈਸਾਂ ਵਾਲਾ ਸੂਟ ਹੈ ਜੀ, ਆਲ ਓਵਰ ਸੂਟ ਹੈ ਜੀ, ਲੈਸਾਂ ਨਾਲ ਜੜੇ ਹੋਏ ਸੂਟ ਹੈ। ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਪਿਓਰ ਦਾ, ਸਿਰਫ 750 ਰੁਪਏ ਸੂਟ ਹੈ ਜੀ, ਆਲ ਓਵਰ, ਬਿਲਕੁਲ ਡਿਫਰੈਂਟ, ਗਰਮੀਆਂ ਦਾ ਤੋਹਫਾ, ਠੰਡਾ ਕੱਪੜਾ ਜੀ। ਆਹ ਸਾਰੇ ਡਿਜ਼ਾਈਨ ਨਵੇਂ ਦਿਖਾਊਂ। ਆਹ ਮੇਰੀ ਦੁਕਾਨ ਦਾ ਆਲ ਓਵਰ ਸੂਟ ਹੈ ਵੀਰ ਜੀ, ਆਲ ਓਵਰ ਸੂਟ ਦੇ ਨਾਲ ਦੁਪੱਟਾ ਫੈਂਸੀ ਆਇਆ। ਸਾਰੀਆਂ ਚੀਜ਼ਾਂ ਨਵੀਆਂ ਦਊਂਗਾ ਜੀ। ਆਹ ਪੈਚਾਂ ਵਾਲਾ ਦੁਪੱਟਾ ਚੈੱਕ ਕਰ ਸਕਦੇ ਹੋ, ਲੈਸਾਂ ਤੇ ਪੈਚਾਂ ਨਾਲ ਜੜਿਆ ਹੋਇਆ ਦੁਪੱਟਾ ਜੀ, 750 ਰੁਪਏ ਚ, 850 ਰੁਪਏ ਚ। ਅਗਲਾ ਆਰਟੀਕਲ ਆਇਆ 750 ਰੁਪਏ ਚ। ਪਹਿਲੀ ਗੱਲ ਤਾਂ ਡਿਜ਼ਾਈਨ ਦੇਖੋ, ਤੁਸੀਂ ਨਾ ਡਿਜ਼ਾਈਨ ਦੇਖਿਆ ਹੋਊਗਾ, ਇਹ ਜਿਹਾ ਬਹੁਤ ਹੀ ਸ਼ਾਨਦਾਰ ਡਿਜ਼ਾਈਨ। ਸਕਰੀਨਸ਼ਾਟ ਖਿੱਚ ਲਿਓ, ਦੁਪੱਟਾ ਰਹਿਣਾ ਪਿਓਰ ਦਾ, ਏ ਕਲਾਸ ਪੀਸ ਹੈ, ਡਿਜ਼ਾਈਨ ਮਿਲਣਾ ਮਾਲ ਬ੍ਰਾਂਡ ਦਊਂਗਾ ਜੀ।
ਏ ਕਲਾਸ ਪੀਸ, ਦੁਪੱਟਾ ਰਹਿਣਾ ਪਿਓਰ ਦਾ, 750 ਰੁਪਏ ਜੀ, 750 ਰੁਪਏ ਚ। ਇੱਕ ਆਰਟੀਕਲ ਆ ਆਇਆ ਮੇਰੇ ਤੋਂ ਜੀ, A class piece, all over suit, ਨਾਲ ਦੁਪੱਟਾ ਫੈਂਸੀ। ਤੇ ਆਹ ਭਾਜੀ ਰੇਟ ਦਾ 750 ਰੁਪਏ ਦਾ ਪਿਓਰ ਕਾਟਨ ਦਾ ਸੂਟ ਹੈ, ਲੈਸਾਂ ਨਾਲ ਜੜਿਆ ਹੋਇਆ ਹੈ। ਅਗਲਾ ਆਰਟੀਕਲ ਹੈ, ਲੈਸਾਂ ਨਾਲ ਜੜਿਆ ਹੋਇਆ ਜੀ, ਪਿਓਰ ਦੁਪੱਟੇ ਨਾਲ। ਆ ਲੈਸਾਂ ਲੱਗੇ ਵੀਰ ਜੀ, 100% ਕਾਟਨ ਹੈ, ਦੁਪੱਟਾ ਪਿਓਰ ਦਾ। ਅਗਲਾ ਆਰਟੀਕਲ ਦਿਖਾ ਰਿਹਾ ਗੋਰੀ ਭਾਜੀ।
ਵਿੱਚ ਆ ਚੁੱਕਿਆ ਵੈਰਾਈਟੀ ਬਹੁਤ ਸੋਹਣੀ, ਜੈ ਵਿਜੇ ਦੇ ਬ੍ਰਾਂਡਡ ਪੀਸ ਆ ਚੁੱਕਿਆ ਹੈ। ਇਹ ਸਟੱਫ ਬਹੁਤ ਸੋਹਣਾ ਵੀਰੇ, ਪਿਓਰ ਕਾਟਨ ਦੇ ਵਿੱਚ ਹੈ, ਬ੍ਰਾਂਡ ਦੀ ਮੋਹਰ ਲੱਗੀ ਹੋਈ ਜੈ ਵਿਜੇ ਦੇ ਵਿੱਚ। ਫਰਿਲ ਕੱਟ ਲੈਸ, ਪਾਕਿਸਤਾਨੀ ਲੈਸ ਦਿੱਤੀ ਹੋਈ ਹੈ ਸਲੀਵਸ ਵਗੈਰਾ ਤੇ ਐਡਜਸਟਮੈਂਟ ਕਰਨ ਵਾਸਤੇ ਵੀਰੇ। ਨਾਲ ਦੁਪੱਟਾ ਫੁੱਲ ਪਿਓਰ ਜਿਓਮੈਟਰੀਕਲ ਦੇ ਵਿੱਚ, ਬਾਟਮ ਤੇ ਸਟਾਈਲ ਦਿੱਤਾ ਹੋਇਆ ਵੀਰੇ ਪੱਟੀ ਦਾ। ਟਰਾਊਜ਼ਰ, ਪਲਾਜ਼ੋ, ਸ਼ਰਾਰਾ ਵਗੈਰਾ ਕੁਛ ਵੀ ਬਣਾ ਸਕਦੇ ਹੋ। ਤੇ ਆਹ ਆਉਣਗੇ ਕਲਰ ਇਹਦੇ, ਚਾਰ ਪੰਜ ਕਲਰ ਦਾ ਸੈੱਟ ਹੈ। ਚੀਜ਼ ਆ ਚੁੱਕੀ ਹੈ ਨਵੀਂ। ਰੇਟ ਕਰ ਲਈਏ ਗੱਲ, ਡਿਸਕਾਊਂਟ ਦੇ ਵਿੱਚ ਆ ਚੁੱਕੀ ਹੈ, ਬਹੁਤ ਘੱਟ ਰੇਟ, ਜੈਨੂਅਨ ਰੇਟਾਂ ਦੇ ਵਿੱਚ ਚੀਜ਼ਾਂ। ਆਹ ਦੇਖੋ ਜੀ, ਅਤੇ ਆਹ ਦੇਖੋ ਪਿੱਕ ਆਰਟੀਕਲ ਦੇ ਵਿੱਚ 2350 ਰੁਪਏ ਦੇ ਵਿੱਚ ਚੀਜ਼ਾਂ ਆ ਚੁੱਕਿਆ ਹੈ, ਬਹੁਤ ਘੱਟ ਰੇਟ ਵਿੱਚ ਮਿਲਣਾ ਗੋਠੀ ਵਰਲਡ ਧੋਬੀ ਬਾਜ਼ਾਰ। ਵੱਡੇ ਡਿਜ਼ਾਈਨ ਆ ਚੁੱਕਿਆ ਆਪਣੇ ਕੋਲੇ, ਕਿੱਡੇ ਪਿਆਰੇ ਸ਼ਾਨਦਾਰ ਆਰਟੀਕਲ ਆ ਚੁੱਕਿਆ ਹੈ। ਆਹ ਦੇਖੋ ਜੀ, ਟਾਈ ਪੱਟੀ ਸਟਾਈਲ ਬਹੁਤ ਸੋਹਣੀ ਆ। ਤੇ ਆਹ ਦਿੱਤਾ ਹੋਇਆ ਬਾਜੂ ਦਾ ਆਰਟੀਕਲ, ਬਾਜੂ ਦਾ ਅੰਬ੍ਰੇਲਾ ਕੱਟ ਸਲੀਵਸ ਵਾਸਤੇ ਦਿੱਤੀ ਹੋਈ ਡਿਜ਼ਾਈਨਰ ਚੀਜ਼ ਆ ਚੁੱਕੀ ਹੈ। ਕਾਟਨ ਦਾ ਪਿਓਰ ਦਾ ਸੂਟ ਆ ਚੁੱਕਿਆ ਹੈ, ਜੈ ਵਿਜੇ ਬ੍ਰਾਂਡ ਦਾ, ਦੁਪੱਟਾ ਮਲਮਲ ਦਾ। ਕਲਰ ਦੋ ਆਇਆ ਵੀਰੇ, ਸਪੈਸ਼ਲ ਆਈਟਮ ਹੈ। ਪਹਿਲਾਂ ਦੇਖ ਲਓ ਡਿਜ਼ਾਈਨ ਆਹ ਜੀ, ਤੇ ਹੁਣ ਦੇਖੋ ਦੂਜਾ ਆਰਟੀਕਲ। ਦੂਜਾ ਆਰਟੀਕਲ ਵੀ ਬਹੁਤ ਪਿਆਰਾ ਆ ਚੁੱਕਿਆ ਵੀਰੇ, ਸੇਮ ਆਰਟੀਕਲ ਦੇ ਵਿੱਚ ਡਿਜ਼ਾਈਨਰ ਚੀਜ਼ਾਂ ਆ ਚੁੱਕੀਆਂ। ਰੇਟ ਦੀ ਗੱਲ ਕਰੀਏ, 50% ਡਿਸਕਾਊਂਟ ਲੱਗਿਆ ਹੈ ਜੀ। 4700 ਵਾਲੀ ਕੈਟਲੌਗ ਦਾ ਪੀਸ ਹੈ ਵੀਰੇ, 2350 ਰੁਪਏ ਚ ਮਿਲਣਾ ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ। ਲੋ ਕਿੱਡੇ ਪਿਆਰੇ ਆ ਚੁੱਕਾ, ਸ਼ਿਮਰ ਮਸਲੀਨ ਦੇ ਵਿੱਚ ਨਵੀਆਂ ਚੀਜ਼ਾਂ ਪਾਰਟੀ ਵੇਅਰ ਲੁੱਕ ਦੇ ਵਿੱਚ ਆ ਚੁੱਕਿਆ। ਸਾਰਾ ਟੋਟਲੀ ਪੀਆਰ ਆਊਟਲਾਈਨਿੰਗ ਦਾ ਕੰਮ ਕੀਤਾ ਹੋਇਆ ਹੈ। ਤੇ ਆਹ ਦੁਪੱਟਾ ਦੇਖ ਲਓ ਜੀ, ਕਿੱਡਾ ਸ਼ਾਨਦਾਰ ਹੈ। ਆ ਮਾੜਾ ਇੱਧਰ ਦਿਖਾਓ ਵੀਰ ਜੀ, ਆਹ ਲਓ ਜੀ, ਆਹ ਰੰਗ ਹੈ ਜੀ ਇਹ ਚ ਇੱਕ, ਤੇ ਦੂਜਾ ਰੰਗ ਇੱਕ ਆਹ ਹੈਗਾ ਜੀ ਇਹ ਚ, ਤੇ ਤੀਜਾ, ਚਾਰ ਰੰਗ ਦਾ ਡਿਜ਼ਾਈਨ ਆ ਚੁੱਕਿਆ ਵੀਰੇ, ਚਾਰ ਰੰਗ ਪੀਸਾਂ ਦਾ ਸੈੱਟ ਹੈ। ਰੇਟ 2250 ਰੁਪਏ ਮਿਲਣਾ ਹੈ ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ। ਸੋਹਣੇ ਤੇ ਸਟਾਈਲਿਸ਼ ਪੀਸ ਆ ਚੁੱਕਿਆ ਆਪਣੇ ਕੋਲੇ, ਬਰਬਰੀ ਦੇ ਉੱਪਰ ਕੁਆਇਲ ਪੇਂਟਿੰਗ ਦੇ ਨਾਲ ਦਬਕੇ ਦਾ ਕੰਮ ਹੈ ਤੇ ਡਿਜ਼ਾਈਨਰ ਚੀਜ਼ਾਂ। ਆਹ ਦੇਖ ਲਓ ਜੀ, ਕਿੱਡੇ ਪਿਆਰੇ ਸੂਟ ਹੈ, ਨਾਲ ਦੁਪੱਟਾ ਵੀ ਸੇਮ ਬੇਸ ਦਾ ਬਰਬਰੀ ਦਾ। ਤੇ ਦੇਖੋ ਤੁਸੀਂ ਕਲਰ, ਕਲਰ ਹੈਗੇ ਵੀਰੇ ਚਾਰ, ਚਾਰ ਕਲਰ ਦਾ ਸੈੱਟ ਹੈ। ਰੇਟ 2750 ਰੁਪਏ, ਡਿਸਕਾਊਂਟ ਚੱਲੀ ਜਾਂਦਾ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ।
ਆਏ ਆ ਪਿਓਰ ਕਾਟਨ ਦੇ ਬ੍ਰਾਂਡਡ, ਏਕੇ ਟੈਕਸ, ਰਾਮ ਟੈਕਸ, ਸਾਰੇ ਬ੍ਰਾਂਡ ਆਣਗੇ ਭਾਜੀ। ਰੇਟ ਹੈਗੇ ਅੱਧੇ, 1550 ਰੁਪਏ ਦੀ ਰੇਂਜ 'ਚ ਵਰਕ ਵਾਲਾ ਸੂਟ ਮਿਲਣ ਜਾ ਰਿਹਾ। ਦੁਪੱਟਾ ਆਊਗਾ ਮਸਲੀਨ ਦਾ ਭਾਜੀ। ਕਲਰ ਆਏ ਆ ਇਹ 'ਚ ਤਿੰਨ, ਬਹੁਤ ਸੋਹਣੇ ਕਲਰ ਚਾਰਟ ਆਏ ਆ। ਕਾਟਨ ਸੂਟ ਹੈ, ਪਿਓਰ ਕਾਟਨ ਦਾ, ਉੱਤੇ ਵਰਕ ਹੋਇਆ ਹੋਇਆ ਜੀ, ਦੁਪੱਟਾ ਆਊਗਾ ਮਸਲੀਨ ਦਾ। ਰੇਟ ਹੈ 1550 ਰੁਪਏ, 1550 ਰੁਪਏ 'ਚ ਡਿਜ਼ਾਈਨ ਬਹੁਤ ਸੋਹਣੇ ਆਏ ਆ ਭਾਜੀ। ਅਗਲਾ
ਕੀ ਹਾਲ ਚਾਲ ਹੈ ਜੀ? ਕੱਲ ਹੈਗਾ ਜੀ ਸੰਡੇ ਤੇ ਕੱਲ ਨੂੰ ਹੋਣਾ ਆਪਾਂ ਲਾਈਵ। ਟਾਈਮ ਤੁਹਾਨੂੰ ਮੈਂ ਇੱਕ ਵਾਰੀ ਫੇਰ ਨੋਟ ਕਰਾ ਦਾਂ, 10:15 ਤੇ ਆਪਾਂ ਲਾਈਵ ਹੋ ਜਾਂਗੇ ਜੀ। ਨਵਾਂ ਮਾਲ ਮੇਰੇ ਕੋਲ ਆ ਚੁੱਕਿਆ ਜੋ ਕਿ ਅਸੀਂ ਤੁਹਾਨੂੰ ਕੱਲ ਦਿਖਾਵਾਂਗੇ ਤੇ ਸਾਡੇ ਨਾਲ ਤੁਸੀਂ ਜੁੜੇ ਰਹਿਣਾ ਲਾਈਵ ਦੇ ਵਿੱਚ। ਸਾਡੀ ਸਟੋਰੀ ਤੁਸੀਂ ਮੈਂਸ਼ਨ ਕਰਨੀ ਹੈ ਤੇ ਅਸੀਂ ਕੱਢਾਂਗੇ ਜੀ 10 ਲੱਕੀ ਕਸਟਮਰ। ਮਾਲ ਆਪਣੇ ਕੋਲ ਨਵਾਂ ਆ ਚੁੱਕਿਆ ਹੈ, ਇਹ ਤੁਹਾਨੂੰ ਦਿਖਾਇਆ ਕਦੋਂ ਜਾਏਗਾ ਜੀ? ਕੱਲ।
ਹਰ ਲਾਈਵ ਦੇ ਵਿੱਚ ਤੁਹਾਨੂੰ ਨਵੀਂ ਨਵੀਂ ਵੈਰਾਈਟੀ ਦੇਖਣ ਨੂੰ ਮਿਲੂਗੀ ਤੇ ਭੁੱਲਿਓ ਨਾ, 10:15 ਵਜੇ ਆ ਜਿਓ ਤੁਸੀਂ ਸਾਰੇ ਵੀਡੀਓ ਦੇ ਵਿੱਚ। 10:15 ਵਜੇ ਆਪਾਂ ਹੋਵਾਂਗੇ ਜੀ ਲਾਈਵ। ਧੰਨਵਾਦ ਜੀ।
ਕਲਾਸੀਕਲ ਡਿਜ਼ਾਈਨ ਆ ਚੁੱਕਿਆ ਕੋਇਲ ਪੇਂਟਿੰਗ ਦੇ ਉੱਪਰ, ਆਊਟਲਾਈਨਿੰਗ ਦਾ ਡਿਜ਼ਾਈਨ। ਬਾਟਮ ਹੈਗੀ ਆ ਮਸਲੀਨ ਦੀ, ਨਾਲ ਦੁਪੱਟਾ ਸੇਮ ਬੇਸ ਦਾ, ਬਰਬਰੀ ਦੇ ਬੇਸ ਦੇ ਉੱਪਰ ਹੈ। ਰੇਟ ਸੋਹਣੀ ਚੀਜ਼ ਆ ਚੁੱਕੀ ਹੈ ਨਵੀਂ ਚੀਜ਼ ਦੇ ਨਾਲ। ਕਲਰ ਹੈਗੇ ਆ ਚਾਰ ਵੀਰੇ ਤੇ ਰੇਟ ਦੀ ਗੱਲ ਕਰੀਏ 2450, ਡਿਸਕਾਊਂਟ ਚੱਲੇ ਦਾ। ਗੋਠੀ ਵਾਲੇ ਧੋਬੀ ਬਠਿੰਡਾ ਤੇ ਵੈਰਾਈਟੀ ਬਹੁਤ ਆ ਚੁੱਕੀ ਹੈ। ਧੰਨਵਾਦ।
ਇਹ ਘੇਰੇ ਤੇ ਕੱਟ ਵਰਕ ਸਟਾਈਲ ਡਿਜ਼ਾਈਨ ਤੇ ਸਾਰਾ ਹੈਂਡ ਦਾ ਕੰਮ ਕੀਤਾ ਹੈ। ਆਹ ਸਾਰਾ ਹੈਂਡ ਹੈ ਤੇ ਭਾਜੀ ਆਹ ਹੈ ਬ੍ਰਾਂਡ। ਬ੍ਰਾਂਡ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਸਾਨੂੰ ਜਾਣਦੇ ਨਾ ਜਾਣਦੇ ਹੋ, ਬ੍ਰਾਂਡ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਆਹ ਹੈਂਡ ਵਰਕ ਦਾ ਵਰਕ ਹੈ, ਸਾਰਾ ਕੱਪੜਾ ਕੋਟਨ ਹੈ, ਬਗੈਰ ਲੋਨ ਤੋਂ, ਬਗੈਰ ਡਰੈਕਿੰਗ ਤੋਂ। ਤੇ ਆਹ ਮਸ਼ਲੀਨ ਦਾ ਦੁਪੱਟਾ ਵੀਰੇ, ਮਸ਼ਲੀਨ ਦਾ ਦੁਪੱਟਾ, A class piece, A class piece ਹੈ ਜੀ। ਮਸ਼ਲੀਨ ਦਾ ਦੁਪੱਟਾ ਹੈ ਸਾਹਿਲ ਭਾਜੀ, ਆਪਣੇ ਕੋਲ ਆਇਆ 2550 ਰੁਪਏ ਦਾ, ਪਾਰਟੀ ਵੇਅਰ ਔਰ cotton, pure cotton, 100% cotton, patch work ਦੀ ਡਿਜ਼ਾਈਨਿੰਗ ਹੈ ਵੀਰ ਜੀ। ਏ ਕਲਾਸ ਪੀਸ ਹੈ ਵੀਰ ਜੀ, ਬਹੁਤ ਹੀ ਸ਼ਾਨਦਾਰ ਪੀਸ ਹੈ ਵੀਰ ਜੀ। ਤੇ ਇਹਦੇ ਕਲਰ ਹੈ ਵੀਰ ਜੀ ਆਹ ਵਾਲੇ। ਰਾਮ ਟੈਕਸ ਨੂੰ ਕੌਣ ਨਹੀਂ ਜਾਣਦਾ ਜੀ? ਰਾਮ ਟੈਕਸ ਬ੍ਰਾਂਡ ਹੈ ਜੀ, ਬਹੁਤ ਵਧੀਆ ਬ੍ਰਾਂਡ ਹੈ, ਬਹੁਤ ਹੀ ਵਧੀਆ ਘਰ ਹੈ, ਜੋ ਆਪਣਾ ਕੱਪੜਾ ਬਿਲਕੁਲ ਹੈ ਟਿਪ ਟੌਪ ਲਾਂਦਾ ਜੀ। ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ। ਤੁਹਾਨੂੰ ਭਾਈ ਸਾਹਿਬ ਦਿਖਾ ਰਹੇ ਨਹੀਂ, ਇਹ ਪਿਓਰ ਕਾਟਨ ਦਾ ਡਿਜ਼ਾਈਨ ਹੈ, ਬੁਟੀਕ ਦਾ ਸਟਾਈਲ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਘੇਰਾ ਹੈ ਜੀ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਏ ਕਲਾਸ ਪੀਸ ਹੈ ਵੀਰ ਜੀ। ਤੇ ਦੁਪੱਟਾ ਹੈ ਕੱਟ ਵਰਕ ਦਾ, ਕੱਟ ਵਰਕ ਦਾ ਦੁਪੱਟਾ ਮਸ਼ਲੀਨ ਦਾ ਵੀਰ ਜੀ, ਮਸ਼ਲੀਨ ਦਾ ਦੁਪੱਟਾ ਹੈ ਕੱਟ ਵਰਕ, ਕੱਟ ਵਰਕ ਬਹੁਤ ਪਿਆਰਾ ਏ ਕਲਾਸ ਪੀਸ ਹੈ ਵੀਰ ਜੀ। ਸਾਰਾ ਘੇਰਾ ਤੇ ਕੱਟ ਵਰਕ, 2450 ਦਾ ਰੇਟ ਹੈ ਵੀਰ ਜੀ। ਕਲਰ ਚਾਰਟ ਹੈਗੇ ਆ, ਬੁਟੀਕ ਦਾ ਪੀਸ ਹੈ, ਰਾਖੀ ਦਾ ਬ੍ਰਾਂਡ ਹੈ, ਰਾਖੀ ਦਾ ਬ੍ਰਾਂਡ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤਾਂ ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ, ਲਾਈਕ, ਕਮੈਂਟ, ਧੰਨਵਾਦ। ਆਪਾਂ ਲੈ ਕੇ ਆਏ ਆ 5 ਮੀਟਰ ਸੂਟ ਦੇ ਉੱਪਰ ਹਲਕਾ ਜਿਹਾ ਹੈਂਡ ਵਰਕ ਪਿਓਰ ਕਾਟਨ ਦਾ, PR ਦਾ ਬ੍ਰਾਂਡ ਹੈ ਜੀ। 5 ਮੀਟਰ ਆਲ ਓਵਰ ਸੂਟ ਹੈ, ਫਰੰਟ ਤੇ ਸਾਰਾ ਹੈਂਡ ਵਰਕ ਕੱਢਿਆ ਹੋਇਆ ਵੀਰ ਜੀ। ਏ ਕਲਾਸ ਪੀਸ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ, ਬਹੁਤ ਹੀ ਸਮਾਰਟ ਡਿਜ਼ਾਈਨ ਹੈ ਵੀਰ ਜੀ। ਤੇ ਆਹ ਹੈ ਵੀਰ ਜੀ ਦੁਪੱਟਾ ਫੁੱਲ ਪਿਓਰ ਦਾ ਦੁਪੱਟੇ ਨਾਲ ਜੀ, 1750 ਰੁਪਏ ਦਾ ਸੂਟ ਹੈ ਜੀ। ਏ ਕਲਾਸ ਸੂਟ ਹੈ ਜੀ, ਏ ਕਲਾਸ ਦੁਪੱਟਾ, ਏ ਕਲਾਸ ਸੂਟ ਹੈ ਜੀ। ਦੇਖੋ ਐਡਾ ਹਲਕਾ ਦੁਪੱਟਾ ਹੈ, ਸਿਰ ਤੇ ਰੁਕਣਾ ਦੁਪੱਟਾ ਹੈ, 2.5 ਮੀਟਰ ਦੁਪੱਟਾ ਵੀਰ ਜੀ। ਆਹ ਕਲਰ ਚਾਰਟ ਲੱਗੇ ਨੇ ਚਾਰ ਵੀਰੇ, ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ ਨੇ। ਏ ਕਲਾਸ ਪੀਸ ਹੈ, 5 ਮੀਟਰ ਸੂਟ ਦੇ ਉੱਪਰ ਹੈਂਡ ਵਰਕ ਦਾ ਪਲੱਸ ਦੁਪੱਟਾ ਪਿਓਰ ਦਾ। ਬਸ ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ, ਲਾਈਕ, ਕਮੈਂਟ। ਜਿਹੜਾ ਸੂਟ ਆਪਾਂ ਦਿਖਾ ਰਹੇ ਨਾ, ਇਹ ਔਰਗੈਨਿਕ ਦਾ ਸੂਟ ਹੈ। ਔਰਗੈਨਿਕ ਦੇ ਪ੍ਰਿੰਟ ਦੇ ਉੱਪਰ ਹਲਕਾ ਜਿਹਾ ਹੈਂਡ ਵਰਕ ਹੈ ਜੀ, ਹਲਕਾ ਜਿਹਾ ਹੈਂਡ ਵਰਕ ਹੈ, ਪਾਰਟੀ ਵੇਅਰ ਸੂਟ ਹੈ, ਔਰਗੈਨਿਕ ਦਾ ਸੂਟ ਹੈ, ਔਰਗੈਨਿਕ ਦਾ ਹੀ ਦੁਪੱਟਾ ਹੋਏਗਾ। ਆਹ ਦੁਪੱਟਾ ਵੀਰ ਜੀ ਔਰਗੈਨਿਕ ਦਾ, ਬਹੁਤ ਹੀ ਪਿਆਰਾ ਆਰਟੀਕਲ ਹੈ, ਏ ਕਲਾਸ ਪੀਸ ਹੈ ਜੀ।
ਬਹੁਤ ਹੀ ਘੱਟ ਰੇਟਾਂ ਤੇ। ਇਹਦਾ ਰੇਟ ਹੈਗਾ ਸਿਰਫ 2350 ਰੁਪਏ ਦਾ। ਪਾਰਟੀ ਵੇਅਰ ਔਰਗੈਂਜਾ, ਔਰਗੈਂਜਾ ਕਲਰ ਮਿਲਣਗੇ ਵੀਰ ਜੀ ਇਹਨਾਂ 'ਚ ਤਿੰਨ ਜੀ। ਏ ਕਲਾਸ ਪੀਸ, ਗਰਮੀਆਂ ਦਾ ਤੋਹਫਾ, ਠੰਡਾ ਕੱਪੜਾ, ਆਰਾਮਦਾਰ ਕੱਪੜਾ, ਕੰਫਰਟੇਬਲ ਕੱਪੜਾ। ਤੇ ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ।
ਸੈੱਟ ਹੈ,
ਤੇ ਗੱਲਾਂ ਨਾ ਮਾਰੀਏ। ਇਹ ਆਹ ਬੋਟਮ ਹੈ ਜੀ।
ਫਟਾਫਟ ਦਿਖਾ ਦਿਓ, ਟਾਈਮ ਬਹੁਤ
ਲੋ ਹੁਣ ਡਿਜ਼ਾਈਨ
ਆ ਲਓ ਜੀ, ਇਹਦੇ ਕਲਰ ਲਓ।
ਸੈੱਟ ਦਿਖਾ ਦਿਓ, ਕਲਰਫੁਲ ਦਿਖਾ ਦਿਓ, ਰੇਟ ਦੱਸੀ ਜਾਓ ਭਾਜੀ, ਆ ਲਓ।
ਤਿੰਨ, ਚਾਰ ਕਲਰ ਹੈ ਜੀ, ਚਾਰ ਕਲਰਾਂ ਰੇਟ ਹੈਗਾ ਵੀਰ ਜੀ ਸਿਰਫ 1200 ਰੁਪਏ ਦਾ। ਅਗਲਾ ਆਰਟੀਕਲ ਖੋਲੋ, ਖੋਲੋ।
ਅਗਲਾ ਆਰਟੀਕਲ।
ਪਿਓਰ ਕਾਟਨ ਤੇ ਆਣਗੇ, ਬ੍ਰਾਂਡ ਮਿੱਲਾਂ ਦਾ ਮਾਲ ਆ ਭਾਜੀ, ਬ੍ਰਾਂਡ ਵਿੱਚ ਲੱਗੇ ਆ। ਬੁਟੀਕ ਪੀਸ ਆਣਗੇ ਭਾਜੀ, ਸਲਵਾਰ ਦੇ ਪੌਂਚਿਆਂ ਤੇ ਵਰਕ ਆਣਗੇ।
ਇੱਧਰ ਦਿਖਾਓ ਭਾਜੀ, ਇੱਧਰ।
ਇੱਧਰ ਭਾਜੀ।
ਹਾਂ, ਲਾਈਵ ਇੱਧਰ ਹੈ ਉਹ।
ਲਓ ਜੀ, ਲਓ।
ਲਓ, ਚੈੱਕ ਕਰੋ ਪਹਿਲਾਂ ਜੀ।
ਬੁਟੀਕ ਸਟਾਈਲ ਹੈ।
ਭਾਜੀ, ਇਹ ਉਦੋਂ ਵੀ ਘੱਟ ਹੈ ਰੇਟ।
ਇਹ ਭਾਜੀ ਪਹਿਲਾਂ ਤੇ ਚੈੱਕ ਕਰੋ, ਇਹ ਬਾਟਮ ਤੇ ਵਰਕ ਹੈਗਾ ਜੀ।
ਬਾਟਮ ਤੇ ਵਰਕ ਸਰ ਜੀ, ਆ ਲਓ, ਇਹ ਬਾਹਾਂ ਤੇ ਕਰ ਲਓ, ਚਾਹੇ ਕਰ ਲਓ ਸਲਵਾਰ ਤੇ।
ਹਾਂਜੀ, ਤੇ ਭਾਜੀ ਰੇਟ?
ਰੇਟ 1050 ਭਾਜੀ।
1050 ਰੁਪਏ ਚ ਇੰਨਾ ਸੋਹਣਾ ਡਿਜ਼ਾਈਨ। ਅਗਲਾ ਆਰਟੀਕਲ ਭਾਜੀ ਹੋਰ ਖੋਲੋ।
ਦਿਖਾਓ ਭਾਜੀ, ਨੈਕਸਟ।
ਅਗਲਾ ਆਰਟੀਕਲ ਆ ਗਿਆ ਭਾਜੀ।
ਖੋਲੋ ਤੇ ਗੋਰੀ ਭਾਜੀ।
ਭਾਜੀ, ਚਾਰ ਚਾਰ ਕਲਰ ਚੈੱਕ ਕਰੀਏ ਵੀਰ ਜੀ।
ਸਾਹਿਲ ਭਾਈ, ਤੁਸੀਂ ਵੀ ਖੋਲੋ।
ਸੈੱਟ ਵਾਈਜ਼ ਮਾਲ।
ਆ ਲਓ ਭਾਜੀ, ਆ ਲਓ, ਚਾਰ ਚਾਰ ਕਲਰ ਹਰੇਕ ਡਿਜ਼ਾਈਨ ਦੇ।
ਹਾਂਜੀ।
ਸੈੱਟ ਵਾਈਜ਼ ਮਾਲ।
ਕਲਰ ਹੋਰ ਜੀ ਭਾਜੀ।
ਲਓ ਜੀ, ਡਿਜ਼ਾਈਨ ਦੇਖੋ, ਇਹ ਭਾਜੀ ਮੋਰਨੀ ਵਾਲਾ ਡਿਜ਼ਾਈਨ ਹੈ।
ਹਾਂਜੀ ਭਾਜੀ।
ਆਹ ਕਲਰ ਚੈੱਕ ਕਰ ਲਓ ਜੀ।
ਤੇ ਭਾਜੀ ਰੇਟ ਕੀ ਇਹਦਾ?
ਰੇਟ ਇਹਦਾ ਉਤੋਂ ਵੀ ਘੱਟ ਭਾਜੀ, 950।
950, ਚੈੱਕ ਕਰੋ ਜੀ।
950।
ਅਗਲਾ ਆਰਟੀਕਲ ਆ ਗਿਆ ਜੀ ਬੁਟੀਕ ਦਾ।
ਲਓ ਜੀ, ਡਿਜ਼ਾਈਨ ਦੇਖੋ ਕਿੱਡਾ ਸੋਹਣਾ।
ਸਾਰੇ ਡਿਜ਼ਾਈਨ ਨਵੇਂ ਆ ਜੀ।
ਲਓ ਜੀ, ਅਗਲਾ ਆਰਟੀਕਲ ਆ ਗਿਆ।
ਸਾਰਾ 1050 ਰੁਪਏ।
ਆਹ ਕਲਰ ਫੈਬਰਿਕ ਕੀ ਹੈ ਜੀ?
ਚਾਰ ਕਲਰ ਹੈ ਜੀ ਇਹ 'ਚ।
950 ਭਾਜੀ।
ਸਾਹਿਲ ਭਾਜੀ, 950।
ਕਲਰ ਚੈੱਕ ਕਰ ਲਓ ਜੀ। ਲਓ ਭਾਜੀ ਡਿਜ਼ਾਈਨ।
ਇੱਕ ਹੋਰ ਧਮਾਕਾ ਜੀ।
ਆ ਲਓ ਜੀ।
Boutique style.
Rate?
Rate ਬਹੁਤ ਘੱਟ।
1200 ਰੁਪਏ ਸਿਰਫ।
1200 ਕਲਰ।
ਲਓ ਜੀ, 25-2500 ਵਾਲੇ 1200।
ਲਓ ਜੀ, ਪੈਚਾਂ ਵਾਲਾ ਰੇਟ ਖੋਲੋ ਭਾਜੀ।
ਇਹ ਪ੍ਰਦੀਪ ਜੀ, ਸਾਹਿਲ ਜੀ।
ਇਹ ਭਾਜੀ ਲੋਕੀ ਮੇਰੇ ਭੈਣਾਂ ਸਕਰੀਨਸ਼ਾਟ ਲੈ ਕੇ ਆਂਦੀਆਂ ਇਹਦਾ, ਇੰਨੀ ਡਿਮਾਂਡ ਆ, ਡਿਮਾਂਡ ਹੀ ਆਈਟਮ ਹੈ ਭਾਜੀ।
ਸੂਟ ਖੋਲੋ।
ਹਾਂਜੀ ਹਾਂਜੀ ਭਾਜੀ, ਖੋਲ ਰਹੇ ਨੇ। ਆ ਦੇਖੋ, ਪ੍ਰਦੀਪ ਜੀ ਖੋਲ ਰਹੇ ਨੇ ਦੂਜਾ ਡਿਜ਼ਾਈਨ।
ਆਹ ਦੇਖੋ ਜੀ ਡਿਜ਼ਾਈਨ।
ਸਾਹਿਲ ਛੋਟਾ ਭਾਈ ਥੋੜਾ ਜਿਹਾ ਅੱਜ ਪ੍ਰੋਬਲਮ ਆ ਉਹਨੂੰ।
ਖੋਲੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ।
ਆ ਲਓ ਵੀਰੇ।
ਪ੍ਰਦੀਪ ਜੀ, ਚੱਕ ਲਓ ਸੂਟ ਨੂੰ ਮਾੜਾ ਜਿਹਾ ਖੜੇ ਹੋ ਕੇ।
ਲਓ ਵੀਰ ਜੀ, ਲਓ, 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 ਲਓ ਮੇਰੇ ਵੀਰ, ਲਓ ਵੀਰ ਜੀ, ਲਓ।
ਲੋ ਜੀ, ਆਹ ਜਿਹੜੇ ਸੀਗੇ ਸਾਡੇ ਡਿਜ਼ਾਈਨ ਅੱਜ ਦੇ ਲਾਸਟ ਡਿਜ਼ਾਈਨ ਸੀਗੇ ਪ੍ਰਦੀਪ ਜੀ, ਜਿਹੜੇ ਡਿਜ਼ਾਈਨ ਤਾਂ ਬਹੁਤ ਪਏ ਆ।
ਹਾਂ, ਬਹੁਤ ਪਏ ਆ, ਪਰ ਸਮਾਂ ਘੱਟ ਹੈ।
ਸਮਾਂ ਘੱਟ ਹੈ। ਸਮਾਂ ਸਾਡੇ ਕੋਲ
ਆਪਾਂ ਰੇਟ ਨਹੀਂ ਦੱਸ ਸਕਦੇ, ਕਾਹਲੀ ਕਾਹਲੀ ਦਿਖਾਵਾਂਗੇ, ਰੇਟ ਨਹੀਂ ਦੱਸ ਸਕਦੇ, ਡਿਜ਼ਾਈਨ ਚੈੱਕ ਕਰ ਸਕਦੇ ਹੋ।
ਡਿਜ਼ਾਈਨ ਤੁਸੀਂ ਜਾਂਦੇ ਜਾਂਦੇ ਦੇਖ ਲਓ, ਸਮਾਂ ਬਹੁਤ ਘੱਟ ਹੈ। ਜਿਵੇਂ ਤੁਹਾਨੂੰ ਅਸੀਂ ਇਸ ਵਾਰ ਲਾਈਵ ਹੋਏ ਆ, ਅਗਲੀ ਵਾਰ ਵੀ ਸੰਡੇ ਨੂੰ 10:15 ਵਜੇ ਅਸੀਂ ਲਾਈਵ ਹੋਵਾਂਗੇ ਤੇ ਜਿਹੜੇ ਕਸਟਮਰ ਸਾਡੇ ਨਾਲ ਜੁੜੇ ਰਹੇ ਹੈ, ਸਾਡੀ ਸਟੋਰੀਆਂ ਨੂੰ ਮੈਂਸ਼ਨ ਕਰਨਗੇ, ਉਹਨਾਂ ਨੂੰ ਆਪਾਂ ਭਾਜੀ ਗਿਫਟ ਵੀ ਦੇਵਾਂਗੇ।
ਬਿਲਕੁਲ ਦਵਾਂਗੇ ਜੀ, ਕਹਿਣ ਦੀ ਗੱਲ ਨਹੀਂ। 10 ਲੱਕੀ ਡਰਾ ਪਹਿਲੇ ਭਾਜੀ।
ਹਾਂਜੀ ਹਾਂਜੀ, ਪਹਿਲੇ ਵੀ ਭਾਜੀ ਜਿਹੜੇ ਵੀ ਕਸਟਮਰ ਆਪਣੇ ਸਟੋਰੀ ਨੂੰ ਮੈਂਸ਼ਨ ਕਰਨਗੇ, ਜਿਹੜੇ ਸਾਡੇ ਨਾਲ ਭੈਣਾਂ ਜੁੜੀਆਂ ਰਹੀਆਂ, ਸਾਹਿਲ ਭਾਜੀ, ਉਹਨਾਂ ਨੂੰ ਦਿੱਤਾ ਜਾਏਗਾ।
ਦੱਸਿਓ ਭਾਈ ਸਾਹਿਲ ਭਾਜੀ।
ਉਹਨਾਂ ਨੂੰ ਦਿੱਤਾ ਜਾਊਗਾ ਵੀਰੇ, ਲੱਕੀ ਕਸਟਮਰ ਨੂੰ ਵੱਡੇ ਪਣੇ ਦਾ ਸੂਟ।
ਸੂਟ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਦਾ।
ਧੰਨਵਾਦ ਜੀ, ਪ੍ਰਣਾਮ ਹੈ, ਸਲੂਟ ਹੈ ਭੈਣਾਂ ਨੂੰ।
ਐਵੇਂ ਅਗਲੀ ਵਾਰ ਵੀ ਆਈਓ ਜੀ। 10:15। ਦੁਪੱਟਾ ਚੈੱਕ ਕਰੋ ਤੇ ਸੂਟ ਚੈੱਕ ਕਰੋ ਜੀ, ਕੀ ਬਾਤ ਹੈ।
ਵਾਹ ਜੀ ਵਾਹ, ਬਹੁਤ ਸ਼ਾਨਦਾਰ ਸੂਟ, ਦੁਪੱਟਾ ਫੈਂਸੀ, ਡੋਲ ਵਾਲਾ ਡਿਜ਼ਾਈਨ।
ਤੇ ਪ੍ਰਦੀਪ ਜੀ, ਕਲਰਾਂ ਦੀ ਗੱਲ ਕਰੀਏ, ਸਾਹਿਲ ਭਾਜੀ, ਕਲਰ ਦੀ ਗੱਲ ਕਰੀਏ ਤਾਂ ਡਾਰਕ ਵੀ ਮਿਲ ਜਾਣਗੇ।
ਕਲਰ ਸਾਰੇ ਤਰ੍ਹਾਂ ਦੇ ਮਿਲ ਜਾਣ।
ਆਪਣੇ ਕੋਲ ਨਾ ਸਾਰੀ ਆਈਟਮ ਜਿਹੜੀ ਉਹ ਦਿਖਾ ਰਹੇ ਆਪਾਂ ਸਾਰੀ 50% ਆਫ ਦਿਖਾਵਾਂ, ਵਾਅਦਾ ਆਪਣਾ।
ਆਹ ਕਲਰ ਚੈੱਕ ਕਰੋ ਤੁਸੀਂ।
50% ਆਫ।
ਹਾਂ, 50% ਆਫ ਵਾਲੇ ਆਈਟਮ।
ਇਹ ਨਵੀਆਂ ਨਵੀਆਂ ਚੀਜ਼ਾਂ ਮਿਲਣਗੀਆਂ ਕਿੱਥੇ ਭਾਜੀ ਤੁਹਾਨੂੰ?
ਇਹ ਭਾਜੀ ਇੱਕੋ ਸ਼ਹਿਰ ਦੀ ਇੱਕੋ ਦੁਕਾਨ, ਅਨਾਮੀ ਦੁਕਾਨ, ਅਨਾਮੀ ਦੁਕਾਨ ਤੇ ਆਉਣਾ ਨਾ ਤੁਸੀਂ ਤੇ ਰੇਟ ਅੱਧੇ ਲੈਣੇ ਆ ਤਾਂ ਗੋਠੀ ਵਾਲੇ ਆਉਣਾ ਤੁਹਾਨੂੰ।
ਗੋਠੀ ਵਾਲਿਆਂ ਕੋਲ। ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ। ਦੁਪੱਟਾ ਬਹੁਤ ਫੈਂਸੀ ਹੈ। ਤੇ ਭਾਜੀ ਰੇਟ ਜਿਹੜਾ ਇਹਦਾ ਹੈਗਾ 2850 ਦੀ ਰੇਂਜ ਮਿਲਣਾ ਹੈ। ਡਿਜ਼ਾਈਨਰ ਸੂਟ ਤੁਹਾਨੂੰ ਪਾਰਟੀ ਵੇਅਰ। ਇਹ 'ਚ ਦੋ ਡਿਜ਼ਾਈਨ ਆਉਂਦੇ ਵੀਰ ਜੀ, ਦੂਜਾ ਡਿਜ਼ਾਈਨ ਵੀ ਦਿਖਾ ਦਿਓ,
ਹਾਂ ਭਾਜੀ,
ਦੂਜਾ ਘੇਰੇ ਵਾਲਾ ਡਿਜ਼ਾਈਨ ਦਿਓ ਵੀਰ ਜੀ।
ਦੂਜਾ ਡਿਜ਼ਾਈਨ ਵੀ ਦਿਖਾ ਦਿਓ ਘੇਰੇ ਵਾਲਾ ਸਰ ਜੀ। ਇਹਦੇ 'ਚ ਇੱਕ ਡਿਜ਼ਾਈਨ ਹੋਰ ਆਉਂਦਾ ਜੀ, ਜਿਵੇਂ ਕਿ ਤੁਹਾਨੂੰ ਇਹਦੇ 'ਚ ਆਪਾਂ ਕਲਰ ਦਿਖਾਏ ਆ, ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਉੱਪਰ, ਬਹੁਤ ਪਿਆਰਾ ਸਟਾਈਲ ਹੈ। ਤੇ ਆਹ ਦੇਖੋ ਜੀ, ਦੂਸਰਾ ਜਿਹੜਾ ਇਹਦਾ ਸਟਾਈਲ ਆਇਆ ਬਹੁਤ ਪਿਆਰਾ ਪ੍ਰਦੀਪ ਜੀ, ਘੇਰੇ ਦੇ ਸਟਾਈਲ ਹੈ।
ਦੇਖੋ ਜੀ, ਇਹ ਉਹ ਡਿਜ਼ਾਈਨ ਨੇ ਜੇ ਆਪਾਂ ਪਾਰਟੀ ਵੇਅਰ ਦਾ ਆਰਗੈਨਿਕ ਸਟੱਫ ਹੈ, ਗਰਮੀਆਂ ਦਾ ਪਾਰਟੀ ਵੇਅਰ ਸਟੱਫ ਹੈ ਕਿ ਕੱਪੜਾ ਉਹ ਹੈ ਵੀ ਗਰਮੀ ਨਹੀਂ ਕਰੇਗਾ, ਤਪੇਗਾ ਨਹੀਂ, ਆਰਾਮਦਾਰ।
ਆਹ ਦੇਖੋ, ਆਹ ਚੈੱਕ,
ਉਹ ਸਾਰਾ ਵਰਕ ਹੈਂਡ ਦਾ ਵਰਕ, ਹੱਥ ਨਾਲ ਕੰਮ ਕੀਤਾ ਹੈ ਜੀ।
ਸਾਰਾ ਵਰਕ ਦਿਖਾ ਦਿਓ ਜੀ ਲਾਈਵ ਦੇ ਵਿੱਚ, ਬਹੁਤ ਪਿਆਰਾ ਵਰਕ।
ਲਾਈਵ ਵੀਡੀਓ ਚੱਲ ਰਹੀ ਹੈ,
ਆਹ ਦੇਖੋ
ਵੀਡੀਓ ਨੂੰ ਪੂਰਾ ਦੇਖਿਓ ਜੀ।
ਇਹਦਾ ਦੁਪੱਟਾ ਜਿਹੜਾ ਆਏਗਾ ਬਹੁਤ ਸੋਹਣਾ।
ਲਾਈਵ ਨਾਲ ਜੁੜੇ ਰਹੇ, ਧੰਨਵਾਦ ਤੁਹਾਡਾ ਜੀ।
ਆਹ ਦੁਪੱਟਾ ਬਹੁਤ ਸੋਹਣਾ ਜੀ।
ਇਹ ਵੀਰ ਜੀ ਸਾਰਾ ਹੱਥ ਦਾ ਕੰਮ ਹੈ, ਇਹ ਸਾਰਾ ਹੱਥ ਦਾ ਕੰਮ ਹੈ।
ਹਾਂਜੀ ਹਾਂਜੀ
ਕੰਮ ਚੈੱਕ ਕਰੋ, ਸਾਰਾ ਹੱਥ ਦਾ ਕੰਮ ਹੈ। 2350, 2250 ਦੇ ਆਰਟੀਕਲ ਨੇ ਜੀ।
ਪ੍ਰਦੀਪ ਜੀ, ਹੁਣ ਕਲਰ ਦਿਖਾ ਦਈਏ।
ਹਾਂ ਦਿਖਾਓ ਭਾਜੀ,
ਆਹ ਕਲਰ ਚੈੱਕ ਕਰੋ ਜੀ, ਕਲਰ ਡਿਜ਼ਾਈਨ ਹੈਗੇ ਆ ਜੀ 2250, 2350, ਅਲੱਗ-ਅਲੱਗ ਡਿਜ਼ਾਈਨਿੰਗ ਹੈ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ ਹੈ। ਕਲਰ ਤੁਸੀਂ ਚੈੱਕ ਕਰ ਰਹੇ ਹੋ, ਜਮਾ ਇੰਗਲਿਸ਼ ਕਲਰਾਂ ਦੇ ਵਿੱਚ ਸੈੱਟ ਮਿਲਣਗੇ ਸਾਡੇ ਕੋਲ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਏ ਆ ਜੀ ਇਹ। ਆਹ ਦੇਖੋ ਜੀ, ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਸਨੀ ਵੀਰ ਜੀ, ਕੋ ਪ੍ਰਿੰਟਿੰਗ ਵਾਲੇ ਡਿਜ਼ਾਈਨ ਦੋ ਹੁਣ ਆਪਾਂ ਨੂੰ। ਇੱਕ ਨਵੀਆਂ ਚੀਜ਼ਾਂ ਹੋਰ ਆਈਆਂ ਪ੍ਰਦੀਪ ਜੀ, ਕੁਆਲਿਟੀ।
ਉਹ ਪਾਰਟੀ ਵੇਅਰ ਭਾਜੀ। ਦੇਖੋ ਸਾਡੀ ਟੀਮ ਨਾ ਤੁਹਾਡੀ ਸੇਵਾ 'ਚ ਹਰਦਮ ਲੱਗੀ ਰਹਿੰਦੀ ਹੈ।
ਆ ਲਓ ਜੀ, ਆਹ ਆ ਗਿਆ ਇਹਦਾ ਦੁਪੱਟਾ।
ਸਾਡੀ ਟੀਮ ਤੁਹਾਡੀ ਸੇਵਾ 'ਚ ਹਰਦਮ ਲੱਗੀ ਰਹਿੰਦੀ ਹੈ। ਸਾਡੀ ਪੂਰੀ ਟੀਮ, ਮੇਰੀ ਭੈਣਾਂ ਦੀ ਪੂਰੀ ਟੀਮ ਲੱਗੀ ਹੈ ਹਰਦਮ। ਵੱਧੋ ਵੱਧ ਮੌਕਾ ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਜੀ, ਵੱਧੋ ਵੱਧ ਲਾਈਵ।
ਸਾਹਿਲ ਜੀ, ਲਾਈਵ ਬਾਰੇ ਦੱਸ ਦਿਓ, ਜਿਹੜੇ ਆਪਾਂ ਲੱਕੀ ਕਸਟਮਰ ਕੱਢਦੇ ਆ, ਉਹ ਤੁਸੀਂ ਦੱਸੋ ਮਾੜਾ ਜਿਹਾ।
ਹਾਂ, ਲੱਕੀ ਡਰਾ ਭਾਜੀ।
ਹਾਂਜੀ ਵੀਰੇ, ਲਾਈਵ ਦਾ ਇਹ ਪ੍ਰੋਸੀਜਰ ਹੈ, ਜਿਹੜੀਆਂ ਮੇਰੀਆਂ ਭੈਣਾਂ ਲਾਈਵ ਦੇ ਵਿੱਚ ਜੁੜੀਆਂ, ਜਿਹੜੇ ਵੀਰ ਜੁੜੇ ਐ, 10 ਲੱਕੀ ਕਸਟਮਰ ਕੱਢੇ ਜਾਂਦੇ ਆ ਹਰ ਵੀਕ। ਸਾਡੀ ਸਟੋਰੀ ਨੂੰ ਮੈਂਸ਼ਨ ਕਰੋ, ਸਟੇਟਸ ਲਾਓ ਤੇ ਲਾਈਵ ਦੇ ਨਾਲ ਜੁੜੇ ਰਹੋ। 15 ਮਿੰਟ ਦਾ ਲਾਈਵ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ, ਜਿਹਦੇ ਵਿੱਚ ਆਪਾਂ ਵੈਰਾਈਟੀ ਵੀ ਦਿਖਾਈ ਦੀ ਹੈ ਤੇ ਇਨਾਮ ਵੀ ਕੱਢੀ ਦੇ ਹੈ।
ਬਿਲਕੁਲ ਬਿਲਕੁਲ ਸਾਹਿਲ ਭਾਜੀ, ਬਿਲਕੁਲ ਸਹੀ ਗੱਲ ਕਰਦੇ ਆ। ਆਪਾਂ ਜਿੰਨੇ ਵੀ ਕਸਟਮਰ ਹੈ, ਜਿਨ੍ਹਾਂ ਨੂੰ ਲੱਕੀ ਡਰਾ ਕੱਢਿਆ, ਉਹਨਾਂ ਨੂੰ ਆਪਾਂ ਇਨਾਮ ਦਿੱਤਾ ਹੈ।
ਇਨਾਮ ਵੀ ਪਤਾ ਕੀ ਦੇਵਾਂਗੇ ਜੀ? ਵੱਡੇ ਪਣੇ ਦਾ ਰਿਓਨ ਕਾਟਨ ਦਾ ਸੂਟ।
ਰਿਓਨ ਕਾਟਨ ਦਾ 1.5 ਮੀਟਰ ਪਣੇ ਦਾ 3.5 ਮੀਟਰ ਸੂਟ ਦਵਾਂਗੇ ਹਰ ਇੱਕ ਕਸਟਮਰ ਨੂੰ ਜੇ 10 ਲੱਕੀ ਡਰਾ ਸਾਡੇ ਜੀ। ਸਾਡੇ ਨਾਲ ਜੁੜੀ ਰਹੋ, ਲਾਈਫ ਵਿੱਚ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ, ਉਹ ਜਿੰਨੀਆਂ ਵੀ ਚੀਜ਼ਾਂ ਦਿਖਾਵਾਂਗੇ।
ਅਭੀ ਭਾਜੀ, ਜਿੰਨੇ ਵੀ ਚੀਜ਼ ਦਿਖਾਵਾਂਗੇ ਨਾ, ਸਾਰੇ 50% ਆਫ ਦਿਖਾਵਾਂਗੇ ਭਾਜੀ।
ਤਾਂ ਪ੍ਰਦੀਪ ਜੀ, ਹੁਣ ਟਾਈਮ ਹੁੰਦਾ ਜਾ ਰਿਹਾ, ਜਿਹੜਾ ਧਮਾਕਾ ਸੀ ਆਪਣਾ, ਉਹ ਧਮਾਕਾ ਕਰਨਾ।
ਹਾਂਜੀ ਹਾਂਜੀ,
ਸਾਹਿਲ ਭਾਜੀ, ਇੱਕ ਮਿੰਟ ਵੇਟ ਰੱਖੋ।
ਦੇਖੋ ਜੀ,
ਆਪਾਂ ਉਹ ਜਿਹੜੇ ਤੁਹਾਨੂੰ ਕਿਹਾ ਸੀਗਾ ਲਾਈਵ ਹੈ, ਸਾਡੇ ਨਾਲ ਬਣੇ ਰਹੀਓ।
ਲਓ ਜੀ ਲਓ।
ਹੁਣ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਪ੍ਰਦੀਪ ਜੀ ਨੇ ਕਿਹਾ ਸੀ, ਉਹ ਸੂਟ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ।
ਮੈਂ ਕਹਿੰਦਾ ਜੀ ਆਪਾਂ ਬੁਟੀਕ ਤੋਂ ਨਾ ਪਲੇਨ ਕੱਪੜਾ।
ਮੈਂ ਸੂਟ ਪਿੱਛੇ ਕਰਦਾ, ਇਹ ਆਹ ਵਾਲਾ ਸਾਰਾ ਪੌਂਚੇ ਤੇ ਵਰਕ ਆਊਗਾ। ਠੀਕ ਹੈ ਭਾਜੀ।
ਤੇ ਆਹ ਭਾਜੀ ਦੁਪੱਟਾ ਇਹਦਾ।
ਦੁਪੱਟਾ ਕਲਰ ਭਾਜੀ ਜਿਵੇਂ ਕਿ ਅੱਜ ਕੱਲ ਚੱਲ ਰਹੇ ਆ, ਨਵੇਂ ਕਲਰ ਆਏ ਆ ਇਹਦੇ ਵਿੱਚ, ਬਹੁਤ ਸੋਹਣੇ ਸੋਹਣੇ ਰੰਗ ਹੈ, ਮੈਂ ਤੁਹਾਨੂੰ ਦਿਖਾਣਾ।
ਭਾਜੀ, ਕਲਰ ਕਿੰਨੇ ਹੈ?
ਆ ਦੇਖੋ
ਦੇਖੋ ਜੀ, ਅੱਜ ਕੱਲ੍ਹ ਨਾ ਇੰਗਲਿਸ਼ ਕਲਰ ਚੱਲ ਰਿਹਾ ਹੈ। ਮੈਰੀ ਵਾਲੀ ਕੁੜੀ ਵੀ ਇੱਕ ਅੱਧਾ ਰੈੱਡ ਬਣਾਊਗੀ, ਬਾਕੀ ਬਣਾਊਗੀ ਇੰਗਲਿਸ਼ ਕਲਰ ਜੀ। ਅੱਜ ਕੱਲ੍ਹ ਜੋ ਕਲਰ ਚੱਲ ਰਹੇ ਹੈ, ਐ ਗਲਤ ਨਹੀਂ ਗਾਈਡ ਕਰਾਂਗੇ।
ਇੰਗਲਿਸ਼ ਕਲਰ।
ਜੋ ਕਲਰ ਇਸ ਟਾਈਮ ਜਾ ਰਿਹਾ ਡਿਮਾਂਡ 'ਚ ਹੈ, ਉਹੀ ਦਿਖਾ ਰਿਹਾ ਮੈਂ ਤੁਹਾਨੂੰ ਜੀ।
ਆਹ ਦੇਖੋ ਜੀ, ਕਲਰ ਚੈੱਕ ਕਰੋ ਭਾਜੀ, ਕਲਰ
ਐਡੇ ਸੋਹਣੇ ਸੋਹਣੇ ਕਲਰ, ਐਡੇ ਪਿਆਰੇ ਪਿਆਰੇ ਕਲਰ।
ਆਹ ਦੇਖੋ ਜੀ।
ਉਹ ਜਿੰਨੇ ਵੀ ਕਲਰ ਦਿਖਾ ਰਿਹਾ ਭਾਜੀ, ਸਾਰੇ 50% ਡਿਸਕਾਊਂਟ ਆਏ।
ਰੇਟ ਇੱਕ ਵਾਰੀ ਫੇਰ ਨਿਗਾਹ ਕਰਾ ਦਿਓ।
1550 ਰੁਪਏ ਸੂਟ ਹੈ ਜੀ। ਬੋਟਮ ਤੇ ਵਰਕ ਹੈ, ਔਰਗੰਜਾ ਸਟੱਫ ਹੈ ਜੀ, ਜੋ ਇਸ ਟਾਈਮ ਨੰਬਰ 1 ਜਾ ਰਿਹਾ। ਇੱਕ ਔਰਗੰਜਾ ਹੁੰਦਾ ਹਾਰਡ ਵਾਲਾ ਜੀ, ਇਹ ਸੌਫਟ ਵਾਲਾ ਔਰਗੰਜਾ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਆਰਗੈਨਿਕ। ਅਗਲਾ ਆਰਟੀਕਲ ਭਾਜੀ
ਅਗਲਾ ਆਰਟੀਕਲ ਭਾਜੀ ਵੀ ਨੈਕ ਸਟਾਈਲ ਦੇ ਵਿੱਚ ਆ ਸਾਰੇ ਜਿਹੜੇ ਡਿਜ਼ਾਈਨ ਆ 50 ਆਫ ਤੇ ਆਏ ਆ ਜੀ।
ਦੇਖੋ, 50 ਆਫ ਤੇ ਆਇਆ। ਔਰ ਆਹ ਦੇਖੋ, ਇੱਧਰ ਦੇਖੋ, ਨਵੇਂ ਸੂਟ ਦੀ ਪਹਿਚਾਣ ਹੋਊਗੀ ਰੈਪਰ ਨਹੀਂ।
ਇੱਕ ਡਿਜ਼ਾਈਨ, ਇੱਕ ਡਿਜ਼ਾਈਨ ਪ੍ਰਦੀਪ ਜੀ।
ਲੋਕੀ ਪੁਰਾਣੇ ਮਾਲ ਦੀ ਵੀਡੀਓ ਬਣਾਉਂਦੇ ਸੀ, ਨਵੇਂ ਮਾਲ ਦੀ ਵੀਡੀਓ ਬਣਾਉਂਦੇ ਆ ਲੋਕੀ। ਪਰ ਅਲੱਗ ਸੇਲ ਲਾਤੀ, ਸੇਲ ਲਾਤੀ, ਸੇਲ ਲਾਤੀ। ਤੁਸੀਂ ਕਿਸ ਚੀਜ਼ ਦੀ ਲਾਈ ਹੈ? ਪੁਰਾਣੇ ਮਾਲ ਦੀ ਸੇਲ ਲਾਵਾਂਗੇ, ਜਿਹੜਾ ਨਹੀਂ ਵਿਕਦਾ ਉਹ ਸੇਲ ਲਾਵਾਂਗੇ। ਆਪਾਂ ਲਾਵਾਂਗੇ ਨਵੇਂ ਮਾਲ ਸੇਲ। ਆ ਲਓ, ਚੈੱਕ ਕਰੋ ਜੀ, ਇਹ ਨਵੇਂ ਮਾਲ ਦੀ ਸੇਲ ਹੈ, ਪੁਰਾਣੇ ਮਾਲ ਦੀ ਸੇਲ ਨਹੀਂ ਹੈ ਜੀ। ਆ ਲਓ, ਚੈੱਕ ਕਰੋ, ਆਰਟੀਕਲ ਚੈੱਕ ਕਰੋ ਭਾਜੀ, ਰੇਟ ਦੇਖਿਓ।
ਆਹ ਦੇਖੋ ਜੀ, ਫੋਟੋਆਂ ਵਾਲੇ ਸਟਾਈਲ ਹੈ, ਸੇਮ ਡਿਜ਼ਾਈਨ ਬਣ ਜਾਣਾ ਜੀ। 1750 ਦੀ ਰੇਂਜ 'ਚ ਮਿਲਣਾ ਹੈ। ਹੈਵੀ ਬਾਜੂ ਹੈ, ਹੈਵੀ ਘੇਰਾ ਹੈ, ਹੈਵੀ ਗਲਾ ਹੈ ਜੀ।
ਦੇਖੋ, ਲਾਈਵ ਨਾਲ ਜੁੜੇ ਰਹੋ। 1750 ਭਾਜੀ, 1750, 3400 ਵਾਲਾ ਸੂਟ 1750 ਰੁਪਏ ਜੀ।
ਹਾਂਜੀ, ਇੱਕ ਡਿਜ਼ਾਈਨ ਹੋਰ ਹੈ ਪ੍ਰਦੀਪ ਜੀ ਮੇਰੇ ਕੋਲ, ਆਹ ਚੈੱਕ ਕਰੋ ਜੀ, ਫੋਟੋ ਤੇ ਦੇਖੋ ਤੁਸੀਂ, ਜਮਾਂ ਨਿਊ ਚੀਜ਼ਾਂ ਆਈਆਂ, ਬੁਟੀਕਾਂ ਵਾਲੀਆਂ ਡਿਜ਼ਾਈਨ ਹੈ, ਪੂਰੇ ਹੈਵੀ ਸੂਟ ਹੈ।
ਦਿਖਾ ਦਿਓ ਭਾਜੀ।
ਤੁਸੀਂ ਸੋਚ ਰਹੇ ਹੋਵੋਗੇ 4000 3500 ਦਾ ਸੂਟ ਹੋਊਗਾ।
ਵੀਰੇ, ਜਿਹਨੇ 4000 ਲਾਣਾ ਨਾ ਜੀ, 4000 ਰੁਪਏ ਲਾਣਾ ਹੈ, ਉਹ ਗੋਠੀ ਵਾਲੇ ਆ ਕੇ 1500 2000 ਦਾ ਸੂਟ ਲੈਣਾ ਬੋਟਮ ਦੇ ਵਰਕ ਵਾਲੇ।
ਪ੍ਰਦੀਪ ਜੀ ਸਿਰਫ 1650। ਆਹ ਦੇਖੋ ਸੂਟ ਚੈੱਕ ਕਰੋ ਜੀ, ਸੇਮ ਵਰਕ ਹੈ, ਸੇਮ ਕਢਾਈ ਹੈ ਪ੍ਰਦੀਪ ਜੀ। ਰੇਟ ਹੈਗਾ 1650।
ਲਾਈਵ ਨਾਲ ਜੁੜੇ ਰਹੀਓ ਜੀ, ਨਵੀਆਂ ਚੀਜ਼ਾਂ ਲੈਣੀਆਂ ਨੇ ਵੀਰ ਜੀ, ਲਾਈਵ ਨਾਲ ਜੁੜੇ ਰਹੀਓ।
ਪ੍ਰਦੀਪ ਜੀ ਹੁਣ ਨੈਕਸਟ ਆਈਟਮ ਮੈਂ ਤੁਹਾਨੂੰ ਦਿਖਾਣਾ ਪ੍ਰਦੀਪ ਜੀ, ਜਿਵੇਂ ਪੌਂਚੇ ਵਰਕ ਦਿਖਾਇਆ ਹੈ, ਕਲਰ ਦਿਖਾ ਦਿਓ ਭਾਜੀ।
ਹਾਂਜੀ, ਸਾਰਾ ਮਾਲ 50% ਡਿਸਕਾਊਂਟ ਤੇ ਲਾਈਵ ਦੇ ਅੰਦਰ ਦਿਖਾ ਰਿਹਾ ਤੁਹਾਨੂੰ ਜੀ।
ਇਹ 1250 ਦਾ ਸੂਟ ਹੈ ਜੀ ਜਿਹੜਾ ਤੁਹਾਨੂੰ ਮਿਲਣਾ ਸਾਡੇ ਕੋਲ।
ਬਿਲਕੁਲ ਬਿਲਕੁਲ ਜੀ, ਬਸ ਹਾਂਜੀ, ਬੋਟਮ ਤੇ ਵਰਕ, ਇਹ ਬੋਟਮ ਹੈ ਜੀ,
ਆਹ ਦੇਖੋ ਜੀ ਭਾਜੀ, ਪੌਂਚੇ ਤੇ ਵਰਕ, ਬਾਟਮ ਤੇ ਵਰਕ, ਸ਼ਰਟ ਤੇ ਵਰਕ, ਡਿਜ਼ਾਈਨਰ।
ਆਹ ਬੋਟਮ ਹੈ ਜੀ, ਬੋਟਮ ਤੇ ਥ੍ਰੈਡ ਦਾ ਵਰਕ ਕੀਤਾ ਹੋਇਆ ਜੀ। ਆਹ ਸ਼ਰਟ ਆ ਗਈ ਵੀਰ ਜੀ।
ਆ ਲਓ ਜੀ।
ਇਹ ਜਿਹੜੇ ਆਰਟੀਕਲ ਨੇ 1250 ਰੇਂਜ 'ਚ 50% ਡਿਸਕਾਊਂਟ ਤੇ ਸਕਰੀਨਸ਼ਾਟ ਖਿੱਚ ਲਿਓ, ਹੁਣੇ ਮੰਗਵਾ ਲਿਓ ਜੀ।
ਹਾਂਜੀ
ਲਾਈਵ ਦੇ ਅੰਦਰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ, ਪਾਰਟੀ ਵੇਅਰ ਸੂਟ ਦਿਖਾਵਾਂਗੇ, ਉਹ ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ 50% ਆਫ ਤੇ ਦਿਖਾਵਾਂਗੇ।
ਪ੍ਰਦੀਪ ਜੀ, ਅਗਲੀ ਆਈਟਮ ਜਿਹੜੀ ਹੈਗੀ ਹੈ, ਹਾਂਜੀ ਅਗਲੀ ਜਿਹੜੀ ਆਈਟਮ ਆਪਣੇ ਕੋਲ ਆਈ ਹੈ ਆਹ ਵਾਲੀ ਆਈ ਹੈ।
1550 ਜੀ
ਸਾਹਿਲ ਭਾਜੀ ਨੈਕਸਟ ਡਿਜ਼ਾਈਨ ਵੀ ਚੈੱਕ ਕਰ ਰਹੀ ਹੋ ਤੁਸੀਂ।
ਹਾਂਜੀ ਹਾਂਜੀ, ਆ ਲਓ ਜੀ, ਪਹੁੰਚ ਗਿਆ ਤੁਹਾਡੇ ਕੋਲ।
ਆਹ ਦੇਖੋ ਜੀ, ਬਲੈਕ ਆਇਆ ਸਪੈਸ਼ਲ।
ਸਪੈਸ਼ਲ, ਉਹ ਬੋਟਮ ਤੇ ਵਰਕ ਭਾਜੀ ਦਿਖਾਈਏ ਭਾਜੀ, ਬੋਟਮ ਤੇ ਵਰਕ।
ਹਾਂ, ਬਾਟਮ ਤੇ ਵਰਕ ਹੈ ਜੀ। ਇਹ ਆਹ ਦੇਖੋ ਜੀ, ਪਹਿਲਾਂ ਬਾਟਮ ਤੇ ਵਰਕ ਦੇਖ ਲਓ ਜੀ।
ਆਹ ਫਰੰਟ ਆ ਗਿਆ ਜੀ, ਇਹ ਆ ਬਾਟਮ ਤੇ ਵਰਕ।
ਹਾਂਜੀ।
ਅੱਜ ਸੰਡੇ ਹੈ।
ਭਾਜੀ, ਪਤਾ, ਸਾਰਿਆਂ ਨੂੰ ਪਤਾ ਅੱਜ ਸੰਡੇ ਹੈ।
ਵੀਰੇ, ਇੰਨਾ ਕਸਟਮਰ ਦਾ ਪਿਆਰ ਮਿਲਣਾ, ਜਿਹੜਾ ਮਾਲ ਤੇ ਨਿਗਾਹ ਮਾਰ, ਸਾਰਾ ਮਾਲ ਖੁੱਲ੍ਹਾ ਪਿਆ ਨੇ।
ਬਿਲਕੁਲ ਜੀ, ਹੁਣ ਫੋਲਡ ਕਰੀ ਜਾਂਦੇ ਆ।
ਸਾਰਾ ਗਰਮੀਆਂ ਵਾਲਾ ਮਾਲ ਖੁੱਲ੍ਹਾ ਪਿਆ ਹੈ, ਜਿਹੜਾ 300-400 ਤੋਂ ਸਟਾਰਟਿੰਗ ਹੈ। ਤੇ ਕੱਲ੍ਹ ਹੈ ਸੋਮਵਾਰ, ਕੱਲ੍ਹ ਹੈ ਭਾਈ ਸੋਮਵਾਰ।
ਸੰਡੇ ਬਾਅਦ ਸੋਮਵਾਰ
ਥੱਕ ਗਏ ਆਪਾਂ ਕਹਿ ਕਹਿ ਥੱਕ ਗਏ ਵੀਰੇ, ਬਹੁਤ ਕਿਹਾ, ਬਹੁਤ ਥੱਕ ਗਏ। ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਮੇਰੇ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਵੀਰ ਜੀ, ਸੋਮਵਾਰ ਦੀ ਛੁੱਟੀ ਹੈ, ਹਰੇਕ ਭੈਣ ਨੂੰ ਕਹਿ ਦਿਓ, ਹਰੇਕ ਭੈਣ ਨੂੰ ਕਹਿ ਦਿਓ।
ਬਿਲਕੁਲ ਜੀ ਬਿਲਕੁਲ, ਬਹੁਤ ਵੀਡੀਓ ਬਣਾਈਆਂ, ਠੀਕ ਹੈ, ਇਸ਼ਤਿਹਾਰ ਵੀ ਲਾਏ ਆ। ਹਰ ਮੰਡੇ ਦੀ ਛੁੱਟੀ ਹੁੰਦੀ ਹੈ ਵੀਰੇ।
ਸੋਮਵਾਰ ਦੀ ਛੁੱਟੀ ਹੁੰਦੀ ਹੈ ਵੀਰੇ, ਸੋਮਵਾਰ ਨੂੰ ਕੋਈ ਵੀ ਕਸਟਮਰ ਨਾ ਆਵੇ।
ਗਾਹਕ ਕਹਿੰਦੇ ਹੋਣਗੇ ਯਾਰ ਵੀ ਯਾਰ ਹਰੇਕ ਐਤਵਾਰ ਰੌਲਾ ਪਾਇਆ ਪਿਆ, ਛੁੱਟੀ ਹੈ, ਛੁੱਟੀ ਹੈ, ਛੁੱਟੀ ਹੈ।
ਉਹਦਾ ਪਤਾ ਕੀ ਹੈ ਪ੍ਰਦੀਪ ਜੀ, ਆ ਦੇਖੋ।
ਜਿਨ੍ਹਾਂ ਨੂੰ ਪਤਾ ਲੱਗ ਗਿਆ ਠੀਕ ਹੈ, ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹ ਕਸਟਮਰ ਆ ਕੇ ਮੁੜ ਰਿਹਾ ਹੈ, ਮੁੜ ਰਿਹਾ ਹੈ।
ਪਤਾ।
ਤੁਸੀਂ ਮੈਸੇਜ ਨਹੀਂ ਲਾਇਆ, ਤੁਸੀਂ ਮੈਸੇਜ ਲਾਇਆ, ਉਹ ਕਸਟਮਰ ਆਂਦਾ ਨਹੀਂ ਸੀਗਾ। ਅਗਰ ਮੇਰੀ ਭੈਣਾਂ ਨੇ ਮੈਸੇਜ ਲਾਇਆ ਹੁੰਦਾ ਨਾ ਯਾਰ, ਕਮੈਂਟ ਕਰਕੇ ਦੱਸਿਓ ਉਹਨੂੰ, ਮੈਸੇਜ ਲਾਇਆ ਨਹੀਂ ਲਾਇਆ ਤੁਸੀਂ ਭਾਈ।
ਬਿਲਕੁਲ ਜੀ ਬਿਲਕੁਲ, ਕਮੈਂਟ ਜ਼ਰੂਰ ਕਰ ਦਿਆ ਕਰੋ, ਗਾਹਾਂ ਸ਼ੇਅਰ ਵੀ ਕਰ ਦਿਆ ਕਰੋ। ਮੰਡੇ ਦੀ ਹੁੰਦੀ ਹੈ ਛੁੱਟੀ। ਧੰਨਵਾਦ।